ਇੱਕ ਮਾਂ-ਬਾਪ ਨਵਜੰਮੀ ਬੱਚੀ ਨੂੰ PrabhAasra ਦੇ ਬਾਹਰ ਛੱਡ ਕੇ ਤਾਂ ਜਾਂਦੇ ਆ, ਪਰ ਨਾਲ-ਨਾਲ ਬੱਚੀ ਦੇ ਵਰਤਣ ਵਾਲੀਆਂ ਚੀਜ਼ਾਂ ਜੋ ਉਸਦੇ ਕੰਮ ਆ ਸਕਦੀਆਂ, ਆਪਣੀ ਸਮਰੱਥਾ ਦੇ ਮੁਤਾਬਿਕ ਦੋ ਕੁ ਹਜ਼ਾਰ ਰੁਪਈਆ ਛੱਡ ਜਾਂਦੇ ਆ, ਕੁਛ ਕੈਸ਼, ਬੱਚੇ ਦੇ ਲਈ ਦੁੱਧ ਵਾਲੀ ਬੋਤਲ ਛੱਡ ਦਿੱਤੀ ਜਾਂਦੀ ਹੈ, ਡਾਇਪਰ ਛੱਡ ਦਿੱਤੇ ਜਾਂਦੇ ਆ, ਕੁਝ ਕੱਪੜੇ ਛੱਡ ਦਿੱਤੇ ਜਾਂਦੇ ਆ।
ਕਮਜ਼ੋਰੀ ਕਿਹੜੀ ਸੀ? ਕੀ ਸਮਾਜ ਨਾਲ ਲੜ ਨਹੀਂ ਸਕੇ ਉਹ? ਕਿ ਸਮਾਜ ਨੇ ਜੇ ਜੈਂਡਰ ਡਿਫਰੈਂਸ ਦਾ ਮਤਲਬ ਇੰਨਾ ਵੱਡਾ ਜਿਹੜਾ ਸਾਡੇ ਡਿਫਰੈਂਸ ਕ੍ਰੀਏਟ ਕੀਤਾ ਹੋਇਆ, ਕਹਿੰਦੇ ਵੀ ਲੜਕਾ ਹੈ ਅੱਗੇ ਵੰਸ਼ ਚੱਲੇਗਾ, ਲੜਕਾ ਹੈ ਜੀ ਸਾਡੀ ਸੰਭਾਲ ਕਰੇਗਾ। ਮਤਲਬ ਇਹੋ ਜਿਹੀ ਅਸੀਂ ਜਿਹੜੀ ਸੋਚ ਸਾਡੀ ਜਿਹੜੀ ਕਿ ਹੁਣ ਬਿਲਕੁਲ ਹੀ ਗਲਤ ਸਾਬਤ ਹੋ ਚੁੱਕੀ ਹੈ। ਦੁੱਖ ਵੰਡਾਉਣ ਦੀ ਗੱਲ ਹੈ ਨਾ ਤੇ ਸੰਭਾਲ ਦੀ ਗੱਲ ਹੈ ਪੇਰੈਂਟਸ ਦੀ, ਉਹ 'ਚ ਲੜਕੀਆਂ ਪਿੱਛੇ ਨਹੀਂ ਹੈਗੀਆਂ, ਲੜਕੀਆਂ ਅੱਗੇ ਹੈ, ਉਹ ਜ਼ਿਆਦਾ ਸੈਂਸਿਟਿਵ ਹੈਗੀਆਂ। ਬੰਦਾ ਪੇਰੈਂਟਸ ਨੂੰ ਵੀ ਬਹੁਤ ਸਮਝਣ ਲੱਗ ਗਿਆ ਅੱਜ, ਤੇ ਮਤਲਬ ਬੱਚੇ ਨੂੰ ਵੀ ਜਨਮ ਦੇਣ ਤੋਂ ਬਾਅਦ ਬਹੁਤ ਸਮਝਣ ਲੱਗ ਗਿਆ। ਨੂੰ ਅਸੀਂ ਨਜਾਇਜ਼ ਬੱਚੇ ਵੀ ਕਹਿੰਦੇ ਹਾਂ ਨਾ, ਕਿਉਂਕਿ ਵੀ ਮੈਰਿਜ ਤੋਂ ਪਹਿਲਾਂ ਹੋ ਗਿਆ ਬੱਚਾ ਹੈ ਨਾ, ਤੇ ਲਾਈਕ ਉਹਦੇ ਵਿੱਚ ਸਾਡੇ ਸਾਹਮਣੇ ਵੀ ਇਹੋ ਜਿਹੇ ਮਾਹੌਲ ਹਾਲਾਤ ਸਾਡੇ ਸਾਹਮਣੇ ਆਏ ਹੈਗੇ ਆ, ਤੇ ਉਹ ਉਹ ਸਾਰੀਆਂ ਚੀਜ਼ਾਂ ਤੋਂ ਪਹਿਲਾਂ ਆਪਾਂ ਕੀ ਸੋਚ ਨਹੀਂ ਪਾ ਸਕਦੇ ਕਿ ਅਸੀਂ ਇੰਨੇ ਕਮਜ਼ੋਰ ਹੋ ਗਏ ਹਾਂ। ਇੱਕ ਮੈਨੂੰ ਇੰਗਲੈਂਡ ਤੋਂ ਇੱਕ ਫੋਨ ਆਇਆ ਸੀ ਤੇ ਉਹ ਬੱਚੇ ਨੂੰ ਕਿਤੇ ਚੈੱਕ ਕਰਾਉਣ ਚਲੇ ਗਏ, ਉਹ ਡਾਕਟਰ ਨੂੰ ਸ਼ੱਕ ਪੈ ਗਿਆ ਵੀ ਕਿਤੇ ਇਹਨਾਂ ਨੇ ਹੈਂਡਲ ਨਹੀਂ ਠੀਕ ਕੀਤਾ ਬੱਚੇ ਨੂੰ, ਉਹਨੂੰ ਉੱਥੇ ਚਾਰ ਦਿਨ ਦੀ ਅਬਜ਼ਰਵੇਸ਼ਨ 'ਚ ਰੱਖ ਲਿਆ। ਉਹ ਕਹਿੰਦੇ ਜੀ ਅਸੀਂ ਬੱਚਾ ਤੁਹਾਨੂੰ ਦੇ ਨਹੀਂ ਸਕਦੇ। ਉਹ ਪਰੇਸ਼ਾਨ ਹੋ ਗਈ। ਉਹ ਕਹਿੰਦੇ ਨਹੀਂ ਜੀ ਸਾਡਾ ਪ੍ਰੋਸੀਜਰ, ਅਸੀਂ ਪਹਿਲਾਂ ਦੇਖਾਂਗੇ ਕਿ ਤੁਸੀਂ ਬੱਚੇ ਦੀ ਕਿਤੇ ਸੰਭਾਲ ਦੇ ਵਿੱਚ ਕਮੀ ਤਾਂ ਨਹੀਂ ਛੱਡੀ, ਜਾਂ ਤੁਹਾਨੂੰ ਪਤਾ ਵੀ ਹੈਗਾ ਬੱਚੇ ਦੀ ਪਰਵਰਿਸ਼ ਕਿੱਦਾਂ ਕਰਨੀ, ਇਹ ਸਾਡੇ ਦੇਸ਼ ਦਾ ਬੱਚਾ ਹੈ, ਸਾਡਾ ਬੱਚਾ ਹੈ, ਐਟੀਟਿਊਡ ਕਿੱਦਾਂ ਦਾ ਹੈਗਾ, ਕਿੰਨਾ ਡਿਫਰੈਂਟ ਹੈਗਾ। ਜੇ ਅਸੀਂ ਲੜਕੀ ਪ੍ਰਤੀ ਮਤਲਬ ਕਹ ਲਓ ਜੈਂਡਰ ਡਿਸਕ੍ਰਿਮੀਨੇਸ਼ਨ ਕਰ ਰਹੇ ਹਾਂ, ਤੇ ਫਿਰ ਉਹ ਲੜਕੀ ਨਾਲ ਡਿਸਕ੍ਰਿਮੀਨੇਸ਼ਨ ਕਰਦੇ ਹਾਂ ਤਾਂ ਉਹਦੀ ਪਰਵਰਿਸ਼ ਵੀ ਕਮੀ ਰਹੂਗੀ, ਫਿਰ ਵੀ ਇਹਨੇ ਤਾਂ ਬੇਗਾਨੇ ਘਰ ਜਾਣਾ ਸੀ, ਕੀ ਕਰਨਾ ਇਹਨੂੰ, ਫਿਰ ਉਹਦੀ ਪੜ੍ਹਾਈ 'ਚ ਵੀ ਕਮੀ ਰਹੇਗੀ, ਫਿਰ ਮਤਲਬ ਉਹਨੂੰ ਐਕਸਪੋਜ਼ਰ ਅਸੀਂ ਅਪਰਚੂਨਿਟੀ ਵੀ ਨਹੀਂ ਦੇ ਪਾਵਾਂਗੇ ਜਿਹਦੇ ਨਾਲ ਉਹਦਾ ਦਿਮਾਗ ਖੁੱਲ੍ਹਣਾ ਹੈਗਾ, ਵਿਕਸਿਤ ਹੋਣਾ ਹੈ। ਜੇਕਰ ਅਸੀਂ ਸਮਾਜ ਨੂੰ ਸਟਰੋਂਗ ਬਣਾਉਣਾ ਚਾਹੁੰਦੇ ਹਾਂ ਜਾਂ ਵਿਕਾਸ ਵੱਲ ਵਧਣਾ ਚਾਹੁੰਦੇ ਹਾਂ ਤਾਂ ਇਹਨਾਂ ਬੱਚਿਆਂ ਵੱਲ ਵਿਸ਼ੇਸ਼ ਧਿਆਨ ਦੇਣਾ ਪਏਗਾ। ਇਹਨਾਂ ਦੇ ਜੇਕਰ ਆਰਥਿਕ ਪੱਖੋਂ ਤੋਂ ਆਪਾਂ ਕਹੀਏ ਕੋਈ ਪ੍ਰੋਬਲਮ ਸੀ ਤਾਂ ਇਹਨਾਂ ਬੱਚਿਆਂ ਦੀ ਪਰਵਰਿਸ਼ ਪ੍ਰਤੀ ਜ਼ਿੰਮੇਵਾਰੀ ਜਿਹੜੀ ਹੈਗੀ ਹੈ ਸਰਕਾਰ ਨੂੰ ਇਹਨਾਂ ਪ੍ਰਤੀ ਬਜਟ ਬਣਾਉਣਾ ਚਾਹੀਦਾ ਹੈਗਾ, ਪਾਲਿਸੀ ਬਣਾਉਣੀ ਚਾਹੀਦੀ ਹੈ।
ਪੁਲਿਸ ਦੇ ਸਿਰਫ ਧਿਆਨ 'ਚ ਲਿਆਉਣ ਦੀ ਗੱਲ ਹੁੰਦੀ ਹੈ ਕਿ ਸਾਡੇ ਕੋਲੇ ਬੱਚਾ ਆਇਆ, ਉਹਨਾਂ ਕੋਲੇ ਇੱਕ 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 ਰਿਪੋਰਟ ਦੇ ਤੌਰ 'ਤੇ ਦਰਜ ਕਰਵਾ ਦਿਓ ਕਿ ਸਾਡੇ ਕੋਲੇ ਬੱਚਾ ਆਇਆ ਹੋਇਆ, ਜਾਂ ਫਿਰ ਇਸ ਦੇ ਵਿੱਚ ਪ੍ਰਕਿਰਿਆ ਵੀ ਵਿੱਢੀ ਜਾਂਦੀ ਹੈ ਕਿ ਉਹਨਾਂ ਦੇ ਮਾਪਿਆਂ ਨੂੰ ਲੱਭਣ ਦੀ ਕੋਸ਼ਿਸ਼ ਹੋਵੇ, ਕਿਉਂ ਹੋਇਆ, ਕਿਵੇਂ ਵਾਪਰਿਆ।
ਹਾਂ ਸਰ, ਔਰਫਨ ਬੱਚੇ ਸਾਡੇ ਰੁਲਦੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਕਰੋੜਾਂ ਦੀ ਗਿਣਤੀ ਦੇ ਵਿੱਚ ਬੱਚੇ ਰੁਲਦੇ ਆ, ਤੇ ਉਹ ਕੱਲ੍ਹ ਨੂੰ ਸਾਡਾ ਸਮਾਜ ਕਿੱਦਾਂ ਦਾ ਹੋਊਗਾ?
ਕਿਸੇ ਸੰਸਥਾ ਕੋਲ ਕੋਈ ਬੱਚਾ ਪਹੁੰਚ ਜਾਂਦਾ ਤਾਂ ਉਹਦੀ ਪਰਵਰਿਸ਼ ਚੰਗੇ ਢੰਗ ਨਾਲ ਹੋ ਸਕਦੀ ਹੁੰਦੀ ਹੈ, ਤੇ ਬਹੁਤ ਸਾਰੇ ਬੱਚੇ ਜਿਨ੍ਹਾਂ ਦਾ ਪਤਾ ਹੀ ਨਹੀਂ ਲੱਗਦਾ।
ਕਈ ਸਾਲ ਦੀਆਂ ਪੁਰਾਣੀਆਂ ਮਤਲਬ ਇਹੋ ਜਿਹੀਆਂ ਘਟਨਾਵਾਂ, ਜਦੋਂ ਮੈਂ ਪੁੱਛਿਆ ਨੇੜੇ ਹੋ ਕੇ, ਮੈਂ ਕਿਹਾ ਜੀ ਤੁਹਾਡੀ ਭਾਵਨਾ ਮਤਲਬ ਵੀ ਕੀ ਹੈਗੀ ਹੈ, ਬੱਚੇ ਨੂੰ ਅਡਾਪਟ ਕਰਨਾ ਚਾਹੁੰਦੇ ਤੁਸੀਂ ਇਸ ਤਰੀਕੇ? ਕਹਿੰਦੇ ਜੀ ਅਸੀਂ ਸੋਚਦੇ ਹਾਂ ਵੀ ਸਾਡੇ ਘਰ ਦੇ ਕੰਮ ਕਰਦੇ ਵੀ ਸਾਡੀ ਹੈਲਪ ਕਰੂਗਾ। ਬੱਚਾ ਨਾਲ ਦੀ ਨਾਲ ਰਜਿਸਟਰਡ ਹੋ ਗਿਆ ਉੱਥੇ। ਹੁਣ PrabhAasra ਦਾ ਰੋਲ ਨਹੀਂ ਰਿਹਾ, PrabhAasra ਸਿਰਫ ਪਾਲਦਾ ਹੈ ਬੱਚਿਆਂ ਨੂੰ, ਸੰਭਾਲਦਾ ਹੈ ਜਿੰਨੀ ਦੇਰ ਜਿੰਨੀ ਦੇਰ ਤੱਕ ਮਤਲਬ ਉਹ ਨਹੀਂ। ਹੁਣ ਤਾਂ ਪ੍ਰੋਸੀਜਰ 'ਚ ਪਿਆ ਹੋਇਆ, ਅੱਜ ਵੀ ਬੱਚਾ ਜਾ ਸਕਦਾ, ਕੱਲ੍ਹ ਨੂੰ ਵੀ ਬੱਚਾ ਜਾ ਸਕਦਾ। ਉਹ ਉਹ ਅਸੀਂ ਅਸੀਂ ਨਹੀਂ ਕੁਛ ਵੀ ਕਰ ਸਕਦੇ।
ਕੁੜੀਆਂ ਜਿਹੜੀਆਂ ਨੇ ਉਹ ਇੱਕ ਤੋਂ ਬਾਅਦ ਇੱਕ ਕੁੜੀ ਹੋ ਰਹੀ ਹੈ, ਤਾਂ ਉਹਦਾ ਵੀ ਸਾਹਮਣਾ ਕੀਤਾ ਜਾ ਸਕਦਾ। ਕੋਈ ਬਹੁਤ ਵੱਡੀ ਹਰਡਲ ਨਹੀਂ ਹੈਗੀ ਜ਼ਿੰਦਗੀ ਦੇ ਵਿੱਚ ਕਿ ਕੁੜੀਆਂ ਨੂੰ ਕਿਵੇਂ ਸੰਭਾਲਾਂਗੇ, ਕੁੜੀਆਂ ਨੂੰ ਕਿਵੇਂ ਵਿਆਹਾਂਗੇ। ਇਹ ਵਾਹਿਗੁਰੂ ਨੇ ਸਾਰਿਆਂ ਵਾਸਤੇ ਦਾਣਾ ਪਾਣੀ ਲਿਖ ਕੇ ਭੇਜਿਆ ਹੁੰਦਾ। ਇਹਦੇ ਵਿੱਚ ਤੁਸੀਂ ਕਹੋ ਕਿ ਕੋਈ ਰੁਕਾਵਟ ਬਣੇਗੀ ਜਾਂ ਤੁਹਾਡੀ ਜ਼ਿੰਮੇਵਾਰੀ ਵਧੇਗੀ, ਇੱਕ ਇੱਕ ਧੀ ਦੀ ਜ਼ਿੰਮੇਵਾਰੀ ਵੀ ਓਡੀ ਹੈ, ਔਰ ਜੇਕਰ ਪਰਮਾਤਮਾ ਨੇ ਤੁਹਾਨੂੰ ਚਾਰ ਦਿੱਤੀਆਂ ਤਾਂ ਜ਼ਿੰਮੇਵਾਰੀ ਉਹਨਾਂ ਦੀ ਵੀ ਓਨੀ ਹੈ। ਸਤਿ ਸ਼੍ਰੀ ਅਕਾਲ the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। ਸਤਯੁਗ ਤੇ ਕਲਯੁਗ ਦੋ ਯੁੱਗਾਂ ਦਾ ਜ਼ਿਕਰ ਹੁੰਦਾ ਹੈ, ਔਰ ਕਲਯੁਗ ਕੀ ਹੈ? ਕਲਯੁਗ ਜੋ ਅਸੀਂ ਅੱਜ ਦੇਖ ਰਹੇ ਹਾਂ, ਇਸ ਦੇ ਵਿੱਚ ਭਰਾ ਭਰਾ ਨੂੰ ਮਾਰ ਰਿਹਾ ਹੈ, ਜ਼ਮੀਨਾਂ ਦੇ ਪਿੱਛੇ, ਜਾਇਦਾਦਾਂ ਦੇ ਪਿੱਛੇ, ਪੁੱਤਰ ਨੇ ਪਿਓ ਮਾਰਤਾ ਨਸ਼ੇ ਪਿੱਛੇ, ਮਾਂ ਦਾ ਗਲ ਕੱਟਤਾ ਨਸ਼ੇ ਪਿੱਛੇ, ਤਾਂ ਤਮਾਮ ਇਹ ਚੀਜ਼ਾਂ, ਜਾਣੀ ਐਂ ਕਹਿ ਲਓ ਕਿ ਖੂਨ ਚਿੱਟਾ ਜਦੋਂ ਹੁੰਦਾ ਤਾਂ ਇਹੋ ਜਿਹੀਆਂ ਚੀਜ਼ਾਂ ਸਭ ਦੇ ਸਾਹਮਣੇ ਆਉਂਦੀਆਂ। ਸਤਯੁਗ ਵਰਗੀਆਂ ਉਦਾਹਰਨਾਂ ਵੀ ਹੈਗੀਆਂ ਨੇ, ਪਰ ਇੱਕਾ ਦੁੱਕਾ, ਜਿਸ ਦੇ ਵਿੱਚ ਬੱਚੇ ਆਪਣੇ ਮਾਪਿਆਂ ਨੂੰ ਤੱਤੀ ਵਾ ਨਹੀਂ ਲੱਗਣ ਦਿੰਦੇ ਤੇ ਮਾਪੇ ਆਪਣੇ ਬੱਚਿਆਂ ਦੇ ਲਈ ਹਰ ਉਹ ਚੀਜ਼ ਕਰ ਗੁਜ਼ਰਦੇ ਆ ਜਿਸ ਦੇ ਲਈ ਬੱਚੇ ਦਾ ਰਾਹ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਪੱਧਰਾ ਹੋਵੇ। ਇਹ ਤਮਾਮ ਉਦਾਹਰਨਾਂ ਤੁਸੀਂ ਲਗਾਤਾਰ ਸੁਣਦੇ ਹੋ, ਸਮਝਦੇ ਹੋ, ਦੇਖਦੇ ਹੋ, ਪਰ ਅੱਜ ਇੱਕ ਤੁਹਾਡੇ ਸਾਹਮਣੇ ਅਸੀਂ ਕਹਾਣੀ ਐਸੀ ਲੈ ਕੇ ਆ ਰਹੇ ਹਾਂ ਜੋ ਤੁਹਾਡੇ ਰੌਂਗਟੇ ਖੜ੍ਹੇ ਕਰ ਦੇਗੀ। ਇਸ ਤੋਂ ਪਹਿਲਾਂ ਬਹੁਤ ਸਾਰੀਆਂ ਦਿਲ ਨੂੰ ਝੰਜੋੜ ਦੇਣ ਵਾਲੀਆਂ ਬਹੁਤ ਸਾਰੀਆਂ ਕਹਾਣੀਆਂ ਤੁਸੀਂ ਸੁਣੀਆਂ। ਟ੍ਰੇਨ ਦੇ ਬਾਥਰੂਮ ਦੇ ਵਿੱਚ ਬੱਚੇ ਨੂੰ ਛੱਡ ਦਿੱਤਾ ਜਾਂਦਾ, ਝਾੜੀਆਂ 'ਚ ਛੱਡ ਦਿੱਤਾ ਜਾਂਦਾ, ਤਮਾਮ ਅਜਿਹੀਆਂ ਕਹਾਣੀਆਂ ਸੁਣਨ ਨੂੰ ਮਿਲਦੀਆਂ।
ਜਾਣੀ ਉਸ ਨੂੰ ਇੱਕ ਦਰਿੰਦਗੀ ਵਾਲਾ ਫੈਸਲਾ ਮੰਨਿਆ ਜਾਂਦਾ ਹੈ। ਪਰ ਇਸ ਕਹਾਣੀ ਦੇ ਵਿੱਚ ਥੋੜ੍ਹਾ ਜਿਹਾ ਫਰਕ ਹੈ। ਫਰਕ ਇਹ ਹੈ ਕਿ ਇੱਕ ਮਾਂ-ਬਾਪ ਨਵਜੰਮੀ ਬੱਚੀ ਨੂੰ prabh aasra ਦੇ ਬਾਹਰ ਛੱਡ ਕੇ ਤਾਂ ਜਾਂਦੇ ਆ, ਪਰ ਨਾਲ-ਨਾਲ ਬੱਚੀ ਦੇ ਵਰਤਣ ਵਾਲੀਆਂ ਚੀਜ਼ਾਂ ਜੋ ਉਸ ਦੇ ਕੰਮ ਆ ਸਕਦੀਆਂ, ਆਪਣੀ ਸਮਰੱਥਾ ਦੇ ਮੁਤਾਬਿਕ ਦੋ ਕੁ ਹਜ਼ਾਰ ਰੁਪਈਆ ਛੱਡ ਜਾਂਦੇ ਆ, ਕੁਛ ਕੈਸ਼, ਬੱਚੇ ਦੇ ਲਈ ਦੁੱਧ ਵਾਲੀ ਬੋਤਲ ਛੱਡ ਦਿੱਤੀ ਜਾਂਦੀ ਹੈ, ਡਾਇਪਰ ਛੱਡ ਦਿੱਤੇ ਜਾਂਦੇ ਆ, ਕੁਝ ਕੱਪੜੇ ਛੱਡ ਦਿੱਤੇ ਜਾਂਦੇ ਆ। ਜਾਣੀ ਇੱਥੇ ਗੱਲ ਇਹ ਹੈ ਕਿ ਸਮਝਿਆ ਜਾ ਸਕਦਾ, ਇਹ ਮੈਂ ਅੰਦਾਜ਼ਾ ਲਾ ਰਿਹਾ ਕਿ ਹੋ ਸਕਦਾ ਉਹਨਾਂ ਦੀ ਮਨਸ਼ਾ ਬੱਚੇ ਨੂੰ ਆਪਣੇ ਤੋਂ ਵੱਖ ਕਰਨ ਦੀ ਨਾ ਹੋਵੇ, ਪਰ ਪਤਾ ਨਹੀਂ ਕੀ ਮਜਬੂਰੀਆਂ ਰਹੀਆਂ ਹੋਣਗੀਆਂ, ਪਰਿਵਾਰਕ, ਆਰਥਿਕ, ਸਮਾਜਿਕ। ਸਮਾਜਿਕ ਮੈਂ ਇਸ ਕਰਕੇ ਕਹਿ ਰਿਹਾ ਕਿ ਧੀ ਦੇ ਪਿੱਛੋਂ ਧੀ ਦਾ ਫਿਰ ਜਨਮ ਲੈਣਾ, ਧੀ ਦੇ ਪਿੱਛੋਂ ਧੀ ਦਾ ਫਿਰ ਜਨਮ ਲੈਣਾ, ਤਾਂ ਬਹੁਤ ਸਾਰੇ ਸਮਾਜਿਕ ਤੌਰ 'ਤੇ ਤਾਨੇ ਮਿਹਣੇ ਮਿਲਣੇ ਸ਼ੁਰੂ ਹੋ ਜਾਂਦੇ ਆ ਅਤੇ ਇਹ ਵੀ ਚੀਜ਼ਾਂ ਫੈਕਟਰ ਹੁੰਦੀਆਂ, ਇਹ ਵੀ ਇਹ ਵੀ ਇਹਨਾਂ ਚੀਜ਼ਾਂ ਨੂੰ ਜਨਮ ਦਿੰਦੀਆਂ। ਉਹਦੇ ਵਿੱਚ ਮਾਂ ਜਾਂ ਪਿਓ ਦੋਵੇਂ ਕਸੂਰਵਾਰ ਨਹੀਂ ਹੁੰਦੇ, ਸਮਾਜ ਵੀ ਕਈ ਵਾਰ ਕਸੂਰਵਾਰ ਹੁੰਦਾ। ਤਾਂ ਇਹ ਕਹਾਣੀ ਪੂਰੀ ਕੀ ਹੈ, ਸਾਰੀ ਸਮਝਾਂਗੇ। ਮੇਰੇ ਨਾਲ ਇੱਧਰ ਸਰਦਾਰ ਜੀ ਹੈਗੇ ਨੇ, ਭੈਣ ਜੀ ਹੈਗੇ ਨੇ, prabh aasra ਦੇ ਫਾਊਂਡਰ ਨੇ ਸਰਦਾਰ ਸ਼ਮਸ਼ੇਰ ਸਿੰਘ ਜੀ। ਸਰ, ਦੱਸੋਗੇ ਉਸ ਰਾਤ ਹੋਇਆ ਕੀ ਸੀ? ਮੈਂ ਇੰਨੀ ਕੁ ਗੱਲ ਸਮਝਾਉਣ ਦੇ ਵਿੱਚ ਮੈਨੂੰ ਲੱਗਦਾ ਕਿ ਕਾਮਯਾਬ ਹੋਇਆ ਕਿ ਇੱਥੇ ਭਾਵਨਾਵਾਂ ਦੋ ਤਰ੍ਹਾਂ ਦੀਆਂ ਹੈਗੀਆਂ, ਉਹਨਾਂ ਨੂੰ ਉਹਨਾਂ ਨੂੰ ਸਮਝਾਉਣ ਦੇ ਵਿੱਚ ਥੋੜ੍ਹੇ ਜਿਹੇ ਕਾਮਯਾਬ ਹੋਏ ਹਾਂ, ਪਰ ਉਸ ਰਾਤ ਇਸ ਬੱਚੀ ਦੇ ਬਾਬਤ ਕੀ ਹੋਇਆ ਸੀ?
ਨਾ ਬਿਲਕੁਲ, ਹਾਂ, ਨਹੀਂ ਬਿਲਕੁਲ, ਜੋ ਤੁਸੀਂ ਗੱਲਾਂ ਕਹੀਆਂ ਹੈ ਕਿ ਇਸ ਨੂੰ ਥੋੜ੍ਹਾ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਕਿਹੜੇ ਫੈਕਟਰ ਹੈਗੇ ਆ ਜਿਸ ਕਰਕੇ ਇਹ ਘਟਨਾ ਨੇ ਜਨਮ ਲਿਆ। ਤੇ ਵਾਕਈ ਉਸ ਰਾਤ ਪੰਜ ਜੂਨ ਦੀ ਜਿਹੜੀ ਆਪਾਂ ਗੱਲ ਕਰਦੇ ਹਾਂ, ਤੇ ਉਸ ਵੇਲੇ ਭਾਵੇਂ ਮੌਸਮ ਤਾਂ ਬਹੁਤ ਖਰਾਬ ਸੀ, ਹਨੇਰੀ ਝੱਖੜ ਚੱਲ ਰਿਹਾ ਸੀ, ਤੇ ਸਾਡਾ ਕੋਈ ਮੈਂ ਗਿਆਰਾਂ ਕੁ ਵਜੇ ਉਹਦੇ ਵਿੱਚੋਂ ਮਤਲਬ ਉੱਥੇ ਚੱਕਰ ਚੁੱਕਰ ਲਗਾ ਕੇ ਗੇਟ 'ਤੇ ਉੱਪਰ ਜੇ ਗਿਆ ਹੀ ਸੀ, ਤੇ ਮੈਨੂੰ ਇੱਕਦਮ, ਕਿਉਂਕਿ ਸੈਂਸਰ ਵੀ ਲੱਗੇ, ਕ੍ਰੈਡਲ ਜਿਹੜਾ ਸਾਡਾ ਹੈਗਾ, ਜਦੋਂ ਆਪਾਂ ਸਾਹਮਣੇ ਤੋਂ ਸੰਸਥਾ 'ਚ ਐਂਟਰ ਕਰਦੇ ਰਾਈਟ ਸਾਈਡ 'ਤੇ ਕ੍ਰੈਡਲ ਹੈਗਾ, ਬੜਾ ਸੇਫ ਜਗ੍ਹਾ 'ਤੇ ਲੱਗਿਆ ਹੋਇਆ ਤੇ ਚੌਵੀ ਘੰਟੇ ਉੱਥੇ ਸੇਵਾਦਾਰ ਤਾਇਨਾਤ ਰਹਿੰਦਾ। ਤੇ ਸੇਮ ਟਾਈਮ ਹੀ ਚਲੋ ਇਨਫੋਰਮੇਸ਼ਨ ਜਦੋਂ ਮਿਲੀ ਤੇ ਸਾਡਾ ਉਸੇ ਵੇਲੇ ਜਿਹੜੇ ਪੈਰਾਮੈਡੀਕਲ ਸਟਾਫ ਹੈ, ਫਾਰਮਾਸਿਸਟ ਨਾਲ ਵਾਰਡਨ ਤੇ ਸਾਰੇ ਉੱਥੇ ਟੀਮ ਸਾਡੀ ਪਹੁੰਚ ਗਈ ਹੈ। ਤੇ ਬੱਚੀ ਜਦੋਂ ਜੋ ਤੁਸੀਂ ਦੱਸ ਰਹੇ ਹੈ ਕਿ ਵਾਕਈ ਜਿਹੜੇ ਲੋੜੀਂਦੇ ਕੱਪੜੇ ਕਿ ਇਮੀਡੀਏਟ ਲੋੜ ਪਊਗੀ, ਡਾਇਪਰ ਦੀ ਲੋੜ ਪਊਗੀ, ਡਾਇਪਰ ਵੀ ਉੱਥੇ ਪਿਆ, ਦੋ ਹਜ਼ਾਰ ਰੁਪਈਆ ਵੀ ਪਿਆ ਤੇ ਉਹਦੇ ਹੋਰ ਕੱਪੜੇ ਵੀ ਪਏ ਹੈਗੇ ਆ, ਸਮਾਨ ਜਿਹੜਾ, ਤੇ ਉਹਨਾਂ ਦੀ ਫੀਲਿੰਗ ਇਸ ਤੋਂ ਵੀ ਥੋੜ੍ਹਾ ਜਿਹਾ ਅੰਦਾਜ਼ਾ ਲਾ ਸਕਦੇ ਉਹਨਾਂ ਦੀ ਮਾਨਸਿਕ ਹਾਲਤ ਦਾ ਵੀ, ਮਤਲਬ ਉਹ ਬੱਚੇ ਪ੍ਰਤੀ ਜਿਹੜੇ ਹੈ ਕੁਛ ਨਾ ਕੁਛ ਤਾਂ ਸੈਂਸਿਟਿਵ ਹੈਗੇ ਹੈ।
ਵੱਡੀ ਵੱਡੀ ਵੀ ਦਰਿੰਦਗੀ ਨਹੀਂ ਹੈਗੀ ਸੀ।
ਹਾਂ ਹਾਂ, ਮਤਲਬ ਫਿਰ ਜਿਹੜੀ ਅਸੀਂ ਗੱਲ ਕਰੀਏ ਵੀ ਕਮਜ਼ੋਰੀ ਕਿਹੜੀ ਸੀ, ਕੀ ਸਮਾਜ ਨਾਲ ਲੜ ਨਹੀਂ ਸਕੇ ਉਹ?
ਹੂੰ
ਕਿ ਸਮਾਜ ਨੇ ਜੇ ਜੈਂਡਰ ਡਿਫਰੈਂਸ ਦਾ ਮਤਲਬ ਇੰਨਾ ਵੱਡਾ ਜਿਹੜਾ ਸਾਡੇ ਡਿਫਰੈਂਸ ਕ੍ਰੀਏਟ ਕੀਤਾ ਹੋਇਆ, ਮੰਨ ਲੈਂਦੇ ਹਾਂ ਅਸੀਂ ਹੈ ਨਾ ਵੀ ਕਈ ਵਾਰ ਲੜਕੀਆਂ ਨੂੰ ਜਿਵੇਂ ਮੈਨੂੰ ਕੁਝ ਪਹਿਲਾਂ ਵੀ ਸੱਜਣ ਕਹਿੰਦੇ ਆ ਤੇ ਅਸੀਂ ਵੀ ਆਪਾਂ ਮਹਿਸੂਸ ਕਰਦੇ ਹਾਂ, ਕਹਿੰਦੇ ਵੀ ਲੜਕਾ ਇਹ ਅੱਗੇ ਵੰਸ਼ ਚੱਲੇਗਾ, ਲੜਕਾ ਹੈ ਜੀ ਸਾਡੀ ਸੰਭਾਲ ਕਰੇਗਾ।
ਹੂੰ
ਮਤਲਬ ਇਹੋ ਜਿਹੀ ਅਸੀਂ ਜਿਹੜੀ ਸੋਚ ਸਾਡੀ ਜਿਹੜੀ ਕਿ ਹੁਣ ਬਿਲਕੁਲ ਹੀ ਗਲਤ ਸਾਬਤ ਹੋ ਚੁੱਕੀ ਹੈ।
ਹੂੰ
ਕਿ PrabhAasra ਦੀ ਸੰਸਥਾ ਦੇ ਵਿੱਚ ਜਿਹੜੀ ਸਾਡੀ ਹਿਸਟਰੀ ਹੈ, ਇਹਦੇ ਵਿੱਚ ਵੀ ਅਸੀਂ ਦੇਖਦੇ ਹਾਂ ਜੇਕਰ ਡਿਪਰੈਸ਼ਨ ਕਰਕੇ ਬਹੁਤ ਸਾਰੇ ਨਾਗਰਿਕ ਉੱਥੇ ਪਹੁੰਚਦੇ ਹੈ, ਉਹਨਾਂ ਬੱਚੇ ਜਿਹੜੇ ਉਹਨਾਂ ਦੇ ਪੇਰੈਂਟਸ, ਤੇ ਜਿਸ ਵੇਲੇ ਵੀ ਅਸੀਂ ਇਨਫੋਰਮੇਸ਼ਨ ਦਿੰਦੇ ਹਾਂ ਲੜਕੇ ਨੂੰ ਤੇ ਲੜਕੀ ਨੂੰ, ਤੇ ਉਹਦੇ ਵਿੱਚ ਲੜਕੀਆਂ ਮਤਲਬ ਇਹ ਨਹੀਂ ਕਿ ਪਿੱਛੇ ਰਹਿੰਦੀਆਂ, ਲੜਕੀਆਂ ਉਹਨਾਂ ਨਾਲੋਂ ਪਹਿਲਾਂ ਪਹੁੰਚਦੀਆਂ ਰਹੀਆਂ। ਬਹੁਤ ਸਾਰੇ ਕੇਸਾਂ 'ਚ ਲੜਕੀਆਂ ਪਹਿਲਾਂ ਪਹੁੰਚੀਆਂ ਏ, ਤੇ ਜਿਸ ਤਰੀਕੇ ਨਾਲ ਗਲੇ ਲਾ ਕੇ ਉਹ ਰੋਈਆਂ, ਆਪਣਾ ਮਤਲਬ ਉਹਨਾਂ ਨੇ ਆਪਣੀਆਂ ਉਹ ਤਾਂ ਨਹੀਂ ਬਿਆਨ ਕੀਤਾ ਜਾ ਸਕਦਾ। ਉਹ ਕਹਿੰਦੀ ਅਸੀਂ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਆਪਣੇ ਮਾਪਿਆਂ ਨੂੰ ਰੱਖਣਗੀਆਂ, ਜੇ ਕੋਈ ਕਮੀ ਰਹਿ ਗਈ ਸਾਡੇ ਮਤਲਬ ਭਰਾ ਕੋਲੋਂ ਨਾ ਸੰਭਾਲ ਹੋਏ ਜਾਂ ਕੋਈ ਮਾਹੌਲ ਉੱਦਾਂ ਦਾ ਇਜਾਜ਼ਤ ਨਾ ਦਿੰਦਾ ਵੀ ਪਹਿਲਾਂ ਕਿਉਂ ਗੁੰਮ ਹੋਏ, ਸਾਨੂੰ ਬੜਾ ਇਹ ਚਿੰਤਾ, ਬੜੀ ਸਾਨੂੰ ਇਸ ਗੱਲ ਦੀ ਚਿੰਤਾ ਹੈ। ਮੇਰਾ ਕਹਿਣ ਦਾ ਮਤਲਬ ਵੀ ਜਿਹੜੀਆਂ ਦੁੱਖ ਵੰਡਾਉਣ ਦੀ ਗੱਲ ਹੈ ਨਾ ਤੇ ਸੰਭਾਲ ਦੀ ਗੱਲ ਹੈ ਪੇਰੈਂਟਸ ਦੀ, ਉਹ 'ਚ ਲੜਕੀਆਂ ਪਿੱਛੇ ਨਹੀਂ ਹੈਗੀਆਂ, ਲੜਕੀਆਂ ਅੱਗੇ ਹੈ, ਉਹ ਜ਼ਿਆਦਾ ਸੈਂਸਿਟਿਵ ਹੈਗੀਆਂ। ਤੇ ਹੋਰ ਫੈਕਟਰ ਦੀ ਆਪਾਂ ਜੇਕਰ ਗੱਲ ਕਰੀਏ, ਜਿਹਦੇ ਵਿੱਚ ਆਪਾਂ ਕਹਿੰਦੇ ਹਾਂ ਕੋਈ ਵਾਰ ਕੋਈ ਸਾਡਾ ਸਮਾਜ ਦੇ ਵਿੱਚ ਆਰਥਿਕ ਹਾਲਾਤ ਕੀ ਹੈ ਵੀ ਪਰਵਰਿਸ਼ ਇੰਨੀ ਕੋਸਟਲੀ ਹੋ ਗਈ ਉਹ ਕਰ ਨਹੀਂ ਸੀ ਸਕਦੇ। ਪਹਿਲੀ ਗੱਲ ਤਾਂ ਇਹ ਹੋ ਗਿਆ ਵੀ ਮਤਲਬ ਬੰਦਾ ਪੇਰੈਂਟਸ ਨੂੰ ਵੀ ਬਹੁਤ ਸਮਝਣ ਲੱਗ ਗਿਆ ਅੱਜ, ਤੇ ਮਤਲਬ ਬੱਚੇ ਨੂੰ ਵੀ ਜਨਮ ਦੇਣ ਤੋਂ ਬਾਅਦ ਬਹੁਤ ਸਮਝਣ ਲੱਗ ਗਿਆ।
ਹੂੰ
ਜਦੋਂ ਬੱਚੇ ਨੂੰ ਤੁਸੀਂ ਮਤਲਬ ਚਾਂਸ ਲੈ ਰਹੇ ਹੋ ਤੇ ਕਮ ਸੇ ਕਮ ਇਹ ਤਾਂ ਸੋਚੋ ਵੀ ਇਹਦਾ ਕਨਸੀਕੁਐਂਸ ਜਿਹੜਾ ਜੋ ਵੀ ਅਸੀਂ ਕਰਨ ਜਾ ਰਹੇ ਹਾਂ ਤੇ ਇਹਦੇ ਵਿੱਚ ਮਤਲਬ ਉਹ ਫੇਸ ਕਰ ਪਾਵਾਂਗੇ ਉਹਨੂੰ ਅਸੀਂ। ਤੇ ਜੇਕਰ ਅਸੀਂ ਤਿੰਨ ਚਾਰ ਸਟੈਪ ਅੱਗੇ ਜਾ ਕੇ ਸੋਚ ਹੀ ਨਹੀਂ ਪਾ ਰਹੇ ਤੇ ਸਾਨੂੰ ਇਨਸਾਨ ਕਹਿਣ, ਸਾਡੇ ਇਨਸਾਨ ਹੋਣ ਤੇ ਬਹੁਤ ਵੱਡਾ ਸਵਾਲ ਹੈਗਾ ਏ। ਤੋ ਮਤਲਬ ਇਹ ਦੇਖੋ ਵੀ ਜੋ ਵੀ ਅਸੀਂ ਮਤਲਬ ਭਾਵੇਂ ਕੁਛ ਅਨਵੈਡਡ ਮਦਰ ਜਿਹਨੂੰ ਅਸੀਂ ਕਹਿੰਦੇ ਵੀ ਬੱਚੇ ਜਿਹੜੇ ਹੈਗੇ ਆ, ਜਿਹਨੂੰ ਅਸੀਂ ਨਜਾਇਜ਼ ਬੱਚੇ ਵੀ ਕਹਿੰਦੇ ਹਾਂ ਨਾ, ਕਿਉਂਕਿ ਵੀ ਮੈਰਿਜ ਤੋਂ ਪਹਿਲਾਂ ਹੋ ਗਿਆ ਬੱਚਾ ਹੈ ਨਾ, ਤੇ ਲਾਈਕ ਉਹਦੇ ਵਿੱਚ ਸਾਡੇ ਸਾਹਮਣੇ ਵੀ ਇਹੋ ਜਿਹੇ ਮਾਹੌਲ ਹਾਲਾਤ ਸਾਡੇ ਸਾਹਮਣੇ ਆਏ ਹੈਗੇ ਆ। ਤੇ ਉਹ ਉਹ ਸਾਰੀਆਂ ਚੀਜ਼ਾਂ ਤੋਂ ਪਹਿਲਾਂ ਆਪਾਂ ਕੀ ਸੋਚ ਨਹੀਂ ਪਾ ਸਕਦੇ ਕਿ ਅਸੀਂ ਇੰਨੇ ਕਮਜ਼ੋਰ ਹੋ ਗਏ ਹਾਂ। ਇੱਕ ਪਾਸੇ ਅਸੀਂ ਕਹਿੰਦੇ ਇੰਨਾ ਵਿਕਾਸ ਕਰ ਲਿਆ, ਦੂਜੇ ਪਾਸੇ ਮਤਲਬ ਅਸੀਂ ਆਪਣੀ ਜ਼ਿੰਦਗੀ ਦਾ ਇੱਕ ਬੈਲੈਂਸ ਬਣਾ ਕੇ ਨਹੀਂ ਜੀ ਪਾ ਰਹੇ। ਤੇ ਫਿਰ ਜਿਹੜੇ ਹਾਲਾਤ ਬਣਦੇ ਆ ਸਾਡੇ, ਫਿਰ ਉਹ ਹਾਲਾਤਾਂ ਨੂੰ ਅਸੀਂ ਫੇਸ ਨਹੀਂ ਕਰ ਪਾਉਂਦੇ। ਜੇ ਫੇਸ ਨਹੀਂ ਕਰ ਪਾਉਂਦੇ ਤਾਂ ਪਹਿਲਾਂ ਸੋਚੋ ਉਸ ਦੇ ਲਈ। ਪਹਿਲੀ ਗੱਲ ਤਾਂ ਮਤਲਬ ਸਾਨੂੰ ਕਮ ਸੇ ਕਮ ਤਿੰਨ ਤੋਂ ਚਾਰ ਸਟੈਪ ਜਿਹੜੇ ਅੱਗੇ ਜਾ ਕੇ ਸੋਚਣਾ ਚਾਹੀਦਾ ਵੀ ਜੇ ਇਹ ਹਾਲਾਤ ਬਣਨਗੇ ਫਿਰ ਸਾਡਾ ਡਿਸੀਜਨ ਕੀ ਹੋਊਗਾ, ਫਿਰ ਸਾਡੇ ਲਈ ਕਿਹੜੇ ਰਸਤੇ ਬਚਦੇ ਆ, ਜੇਕਰ ਉੱਥੇ ਰੁਕਾਵਟ ਪਏਗੀ ਫਿਰ ਸਾਡੇ ਲਈ ਰਸਤੇ ਕਿਹੜੇ ਬਣਦੇ ਆ। ਮੈਨੂੰ ਲੱਗਦਾ ਇਹ ਸਮੱਸਿਆਵਾਂ ਇੱਕ ਤਾਂ ਆਰਥਿਕ ਪੱਖੋਂ ਦੀ ਗੱਲ ਹੈ ਕਿ ਅਸੀਂ ਪਾਲਿਸੀ ਨਹੀਂ ਬਣਾ ਸਕਦੇ ਕਿ ਬੱਚੇ ਦੀ ਪਰਵਰਿਸ਼ ਜਾਂ ਹੋਰ ਕੰਟਰੀਜ਼ ਬਣਾ ਸਕਦੀਆਂ। ਮਾਂ ਦੇ ਪੇਟ 'ਚ ਬੱਚਾ ਹੁੰਦਾ, ਅਕਸਰ ਹੀ ਜਿਹਨਾਂ ਅਸੀਂ ਕੰਟਰੀਆਂ ਦੀ ਗੱਲ ਕਰਦੇ ਹਾਂ ਵੀ ਜਿਹੜਾ ਸਾਡਾ ਹਿੰਦੁਸਤਾਨ ਹੈਗਾ ਵੀ ਉਹਨਾਂ ਕੰਟਰੀਆਂ ਦੇ ਮੁਕਾਬਲੇ ਉਸ ਲੈਵਲ 'ਤੇ ਖੜ੍ਹਾ ਹੋਣ ਜਾ ਰਿਹਾ ਹੈਗਾ, ਅਤੇ ਉਹ ਕੰਟਰੀ ਦਾ ਜਦੋਂ ਮਾਂ ਦੇ ਪੇਟ ਦੇ ਵਿੱਚ ਬੱਚਾ ਹੁੰਦਾ ਹੈ, ਉਹ ਤਾਂ ਕਹਿੰਦੇ ਸਾਡੇ ਦੇਸ਼ ਦਾ ਬੱਚਾ ਹੈ, ਉਹ ਤਾਂ ਕਹਿੰਦੇ ਡਾਈਟ ਇੱਦਾਂ ਦੀ ਚਾਹੀਦੀ ਹੈ, ਉਹਦਾ ਬਾਰ-ਬਾਰ ਚੈੱਕਅਪ ਲਈ ਘਰ ਭੇਜਦੇ ਹੈ।
ਹਾਂ,
ਇਹ ਮੈਂ ਹਵਾ 'ਚ ਨਹੀਂ ਮੈਂ ਹਵਾ 'ਚ ਨਹੀਂ ਹੈ, ਤੁਸੀਂ ਵੀ ਜਾਣਦੇ ਹੀ ਹੈ, ਇਹ ਹਵਾ 'ਚ ਨਹੀਂ ਗੱਲਾਂ ਕਰ ਰਹੇ ਆਪਾਂ, ਇਹ ਰਿਐਲਿਟੀ, ਗਰਾਊਂਡ ਰਿਐਲਿਟੀ ਹੈ।
ਬਕਾਇਦਾ ਤੌਰ ਤੇ ਖਰਚਾ ਬੰਨ੍ਹ ਦਿੱਤਾ ਜਾਂਦਾ। ਹਾਂ,
ਬਾਈ ਚਾਂਸ ਬੱਚਾ ਮਾੜਾ ਜਿਹਾ ਕਿਤੇ ਸੱਟ ਵੱਜ ਜਾਂਦੀ ਹੈ ਉਸੇ ਬੱਚੇ ਦਾ। ਹੁਣ ਮੈਨੂੰ ਇੰਗਲੈਂਡ ਤੋਂ ਇੱਕ ਫੋਨ ਆਇਆ ਸੀ, ਇੱਕ ਨਹੀਂ ਆਇਆ ਮਤਲਬ ਕਈ ਕਈ ਫੋਨ ਆਏ ਸੀ, ਉਹਨਾਂ ਦੇ ਬੱਚਾ ਇੰਨਾ ਮਤਲਬ ਉਹ ਪਿਆਰ ਕਰਦੇ ਬੱਚੇ ਨੂੰ, ਉਹ ਕਿਤੇ ਉਹਨਾਂ ਦੇ ਉੱਤੇ ਨਾ ਜਿਵੇਂ ਇੱਕ ਲਾਈਕ ਇੱਕ ਆਪਣੇ ਤਿਲ ਜਿਹਾ ਨਹੀਂ ਹੁੰਦਾ ਹੈ ਨਾ ਕੁਛ ਐਦਾਂ ਦਾ, ਹਾਂ, ਇਹ ਮਤਲਬ ਮਿਸਟਰ ਮਥਾਰੂ ਦੀ ਬੇਟੀ ਦੀ ਗੱਲ ਕਰਦਾ ਮੈਂ।
ਹਾਂ, ਮੋਲ, ਹਾਂਜੀ। ਹਾਂ,
ਤੇ ਉਸ ਤੇ ਉਹ ਬੱਚੇ ਨੂੰ ਕਿਤੇ ਚੈੱਕ ਕਰਾਉਣ ਚਲੇ ਗਏ, ਉਹ ਡਾਕਟਰ ਨੂੰ ਸ਼ੱਕ ਪੈ ਗਿਆ ਵੀ ਕਿਤੇ ਇਹਨਾਂ ਨੇ ਹੈਂਡਲ ਨਹੀਂ ਠੀਕ ਕੀਤਾ ਬੱਚੇ ਨੂੰ। ਉਹਨੂੰ ਉੱਥੇ ਚਾਰ ਦਿਨ ਦੀ ਅਬਜ਼ਰਵੇਸ਼ਨ 'ਚ ਰੱਖ ਲਿਆ। ਕਹਿੰਦੇ ਜੇ ਤਾਂ ਇਹ ਮਤਲਬ ਐਦਾਂ ਇਹਦੇ ਵਿੱਚ ਨੀਲ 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 ਨਹੀਂ ਸੀ ਵੈਸੇ, ਉਹ ਉਹਨੇ ਸਮਝ ਲਿਆ ਕਿ ਇਹ ਨੀਲ ਹੈ, ਨਾ ਵੀ ਕਿਤੇ ਇਹਨਾਂ ਨੇ ਹੈਂਡਲ ਨਹੀਂ ਠੀਕ ਢੰਗ ਨਾਲ ਕੀਤਾ ਬੱਚੇ ਨੂੰ।
ਨੀਲ ਪਿਆ ਸੀ।
ਤੇ ਉਹ ਬੱਚਾ ਬੱਚੀ ਜਿਹੜੀ ਸੀ ਉਹ ਆਪਣੇ ਮਤਲਬ ਚੈੱਕ ਕਰਾਉਣ ਗਈ, ਉਹਨੂੰ ਤਾਂ ਪਤਾ ਹੀ ਨਹੀਂ ਸੀ ਵੀ ਯਾਰ ਲਾਈਕ ਇਸ ਗੱਲ ਨੂੰ ਐਦਾਂ ਲਿਆ ਜਾ ਸਕਦਾ। ਉਹ ਕਹਿੰਦੇ ਜੀ ਅਸੀਂ ਬੱਚਾ ਤੁਹਾਨੂੰ ਦੇ ਨਹੀਂ ਸਕਦੇ। ਉਹ ਪਰੇਸ਼ਾਨ ਹੋ ਗਈ, ਉਹਨੇ ਆਪਣੇ ਮਤਲਬ ਮੰਮੀ ਡੈਡੀ ਨੂੰ ਫੋਨ ਕੀਤਾ। ਉਹ ਕਹਿੰਦੇ ਨਹੀਂ ਜੀ ਸਾਡਾ ਪ੍ਰੋਸੀਜਰ, ਅਸੀਂ ਪਹਿਲਾਂ ਦੇਖਾਂਗੇ ਕਿ ਤੁਸੀਂ ਬੱਚੇ ਦੀ ਕਿਤੇ ਸੰਭਾਲ ਦੇ ਵਿੱਚ ਕਮੀ ਤਾਂ ਨਹੀਂ ਛੱਡੀ, ਜਾਂ ਤੁਹਾਨੂੰ ਪਤਾ ਵੀ ਹੈਗਾ ਬੱਚੇ ਦੀ ਪਰਵਰਿਸ਼ ਕਿੱਦਾਂ ਕਰਨੀ। ਇਹ ਸਾਡੇ ਦੇਸ਼ ਦਾ ਬੱਚਾ ਹੈ, ਸਾਡਾ ਬੱਚਾ ਹੈ, ਐਟੀਟਿਊਡ ਕਿੱਦਾਂ ਦਾ ਹੈਗਾ, ਕਿੰਨਾ ਡਿਫਰੈਂਟ ਹੈਗਾ। ਤੇ ਉਹ ਦੇਸ਼ ਫਿਰ ਜਿਹੜੇ ਵਿਕਸਿਤ, ਜਿਹਨੂੰ ਅਸੀਂ ਕਹਿੰਦੇ ਵਿਕਾਸ ਕਰਦੇ ਆ, ਫਿਰ ਉਹ ਆਪਣੇ ਬੱਚਿਆਂ ਦੇ ਆਧਾਰ 'ਤੇ ਹੀ ਕਰਦੇ ਆ। ਕੱਲ੍ਹ ਨੂੰ ਸਮਾਜ ਤਾਂ ਸਾਡੇ ਬੱਚੇ ਹੀ ਨੇ, ਕੱਲ੍ਹ ਦਾ ਸਮਾਜ ਇਹ ਨੌਜਵਾਨ ਹੀ ਹੋਣਗੇ ਜਿਹੜੇ ਨਾ। ਤੇ ਜੇਕਰ ਇਹ ਇੰਨੇ ਕਮਜ਼ੋਰ ਹੋਏ, ਜੇਕਰ ਇਹਨਾਂ ਪ੍ਰਤੀ ਸਾਡਾ ਐਟੀਟਿਊਡ ਹੈ, ਇਹਨਾਂ ਨੂੰ ਅਸੀਂ ਉਹ ਓਪਰਚੁਨਿਟੀ ਜਾਂ ਉਸ ਤਰੀਕੇ ਨਾਲ, ਹੁਣ ਲੜਕੀ ਜਿਹੜੀ ਹੈਗੀ ਹੈ, ਜੇ ਅਸੀਂ ਲੜਕੀ ਪ੍ਰਤੀ ਮਤਲਬ ਕਹ ਲਓ ਜੈਂਡਰ ਡਿਸਕ੍ਰਿਮੀਨੇਸ਼ਨ ਕਰ ਰਹੇ ਹਾਂ, ਤੇ ਫਿਰ ਉਹ ਲੜਕੀ ਨਾਲ ਡਿਸਕ੍ਰਿਮੀਨੇਸ਼ਨ ਕਰਦੇ ਹਾਂ ਤਾਂ ਉਹਦੀ ਪਰਵਰਿਸ਼ ਵੀ ਕਮੀ ਰਹੂਗੀ ਫਿਰ ਵੀ ਇਹਨੇ ਤਾਂ ਬੇਗਾਨੇ ਘਰ ਜਾਣਾ, ਅਸੀਂ ਕੀ ਕਰਨਾ ਇਹਨੂੰ, ਫਿਰ ਉਹਦੀ ਪੜ੍ਹਾਈ 'ਚ ਵੀ ਕਮੀ ਰਹੇਗੀ। ਫਿਰ ਮਤਲਬ ਉਹਨੂੰ ਐਕਸਪੋਜ਼ਰ ਅਸੀਂ ਅਪਰਚੂਨਿਟੀ ਵੀ ਨਹੀਂ ਦੇ ਪਾਵਾਂਗੇ ਜਿਹਦੇ ਨਾਲ ਉਹਦਾ ਦਿਮਾਗ ਖੁੱਲ੍ਹਣਾ ਹੈਗਾ, ਵਿਕਸਿਤ ਹੋਣਾ ਹੈ। ਫਿਰ ਉਹ ਬੱਚੀ ਨੇ ਅੱਗੇ ਪਰਿਵਾਰ ਦੀ ਜ਼ਿੰਮੇਵਾਰੀ ਚੱਕਣੀ ਹੈ, ਉਸ ਬੱਚੀ ਦੀ ਗੋਦ ਦੇ ਵਿੱਚ, ਮਾਂ ਦੀ ਗੋਦ ਦੇ ਵਿੱਚ ਬੱਚਿਆਂ ਨੇ ਪਲਣਾ ਹੈਗਾ। ਤੇ ਫਿਰ ਉਹ ਜਿਹੜੇ ਬੱਚੇ ਹੋਣਗੇ ਉਹਨਾਂ ਨੂੰ ਸਿੱਖਿਆ ਕਿੱਦਾਂ ਦਊਗੀ ਜਦੋਂ ਉਹਨੂੰ ਐਕਸਪੋਜ਼ਰ ਨਹੀਂ ਮਿਲਿਆ ਉਹ। ਤੇ ਇਸ ਕਰਕੇ ਜੇਕਰ ਅਸੀਂ ਸਮਾਜ ਨੂੰ ਸਟਰੋਂਗ ਬਣਾਉਣਾ ਚਾਹੁੰਦੇ ਹਾਂ ਜਾਂ ਵਿਕਾਸ ਵੱਲ ਵਧਣਾ ਚਾਹੁੰਦੇ ਹਾਂ ਤਾਂ ਇਹਨਾਂ ਬੱਚਿਆਂ ਵੱਲ ਵਿਸ਼ੇਸ਼ ਧਿਆਨ ਦੇਣਾ ਪਏਗਾ। ਇਹਨਾਂ ਦੇ ਜੇਕਰ ਆਰਥਿਕ ਪੱਖੋਂ ਤੋਂ ਆਪਾਂ ਕਹੀਏ ਕੋਈ ਪ੍ਰੋਬਲਮ ਸੀ ਤਾਂ ਇਹਨਾਂ ਬੱਚਿਆਂ ਦੀ ਪਰਵਰਿਸ਼ ਪ੍ਰਤੀ ਜ਼ਿੰਮੇਵਾਰੀ ਜਿਹੜੀ ਹੈਗੀ ਹੈ ਸਰਕਾਰ ਨੂੰ ਇਹਨਾਂ ਪ੍ਰਤੀ ਬਜਟ ਬਣਾਉਣਾ ਚਾਹੀਦਾ ਹੈਗਾ, ਪਾਲਿਸੀ ਬਣਾਉਣੀ ਚਾਹੀਦੀ ਹੈ।
ਜੇ ਸਰਕਾਰ ਕੋਈ ਇਦਾਂ ਦੀ ਪਾਲਿਸੀ ਬਣਾਵੇ ਤਾਂ ਸ਼ਾਇਦ ਇਹ ਘਟਨਾਵਾਂ ਘਟ ਸਕਦੀਆਂ ਘਟ ਸਕਦੀਆਂ।
ਘੱਟ ਸਕਦੀ ਹੈ, ਬਿਲਕੁਲ ਘੱਟ ਸਕਦੀ ਹੈ।
ਬ- ਬੱਚੀ ਦੀ ਹਾਲਤ ਹੁਣ ਕਿਸ ਤਰ੍ਹਾਂ ਦੀ ਹੈ ਜੀ?
ਅ, ਬੱਚੀ ਹੈਲਥ ਪੱਖੋਂ ਬਿਲਕੁਲ ਠੀਕ ਹੈਗੀ ਆ, ਬਟ ਕੁਝ ਫਾਰਮੈਲਿਟੀਜ਼ ਹੁੰਦੀਆਂ ਕਿ ਸੰਸਥਾ ਨੇ ਜਾ ਕੇ ਪਹਿਲਾਂ ਉਹਨੂੰ ਚੈੱਕਅਪ ਕਰਵਾਉਣਾ, ਉਹਦੇ ਸਾਰੇ ਟੈਸਟ ਕਰਵਾਉਣੇ ਆ। ਉਹ ਕੁਝ ਟੈਸਟ ਚੱਲ ਰਹੇ ਹੈਗੇ ਆ, ਤਾਂ ਅੱਜ ਰਿਪੋਰਟਸ ਆਉਣੀਆਂ ਸੀ, ਫਿਰ ਅੱਜ ਉਹਨੂੰ ਹਸਪੀਟਲਾਈਜ਼ ਕੀਤਾ ਗਿਆ ਤਾਂ ਕਿ ਅਲੱਗ-ਅਲੱਗ ਡਾਕਟਰਸ ਦਾ ਓਪੀਨੀਅਨ ਲਿਆ ਜਾ ਸਕੇ। ਬਿਲਕੁਲ ਠੀਕ ਹੈ ਜੀ।
ਮਾਨਸਿਕ ਤੌਰ ਤੇ ਠੀਕ ਹੈ ਬੱਚੀ?
ਹਾਂ, ਬਟ ਜੋ ਇਸ ਵੇਲੇ ਦੀ ਅਪੀਅਰੈਂਸ ਹੈ ਨਾ, ਜਿਵੇਂ ਗਰੋਥ ਦੇ ਵਿੱਚ ਹੁੰਦਾ ਨਾ
ਬਿਲਕੁਲ ਜੀ, ਹਾਂਜੀ, ਉਹਦੇ
ਹਾਂ।
ਵੀ ਇੰਨੇ ਕੁ ਦਿਨ ਦਾ ਬੱਚਾ ਆਹ ਕਰੇ, ਇੰਨੇ ਕੁ ਦਿਨ ਦਾ, ਕਿਉਂ ਬੱਚਾ ਛੋਟਾ ਹੈ ਅਜੇ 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 ਉਹਨੂੰ ਯਾਨੀ ਜਿਸ ਤਰ੍ਹਾਂ ਦੀ ਉਹਦੀ ਐਕਟਿਵਨੈਸ ਦੇਖਦੇ ਆ ਉਹਦੇ ਹਿਸਾਬ ਨਾਲ ਤਾਂ ਮਤਲਬ ਉਹ ਲਾਈਕ ਹੈ ਨਾ ਕੋਈ ਇੱਦਾਂ ਦੀ ਕਮੀ ਨਹੀਂ ਲੱਗਦੀ, ਪਰ ਫਿਰ ਵੀ ਫੋਲੋ ਅਪ ਲਈ ਮੈਂ ਤਾਂ ਉਸ ਵੇਲੇ ਪੁਲਿਸ ਨੂੰ ਫੋਨ ਕੀਤਾ ਅਤੇ ਨਾਲ ਚਾਈਲਡ ਵੈਲਫੇਅਰ ਕਮੇਟੀ ਨੂੰ ਫੋਨ ਕੀਤਾ।
ਬਹੁਤ ਐਕਟਿਵ ਹੈ ਬੱਚਾ।
ਇਹਨਾਂ ਨੇ ਆਉਂਦੀ ਸਾਰੀ ਜਦੋਂ ਦੇਖਿਆ ਬੱਚੇ ਨੂੰ, ਕਹਿੰਦੇ ਕੀ ਇਹਦੇ ਲਈ? ਮੈਂ ਕਿਹਾ ਜੀ ਆਟੋ ਜਨਰੇਟਰ ਜਿਹੜੇ ਹੈਗੇ ਆਪਣੇ ਕੰਮ ਕਰ ਰਹੇ ਆ ਇੱਥੇ, ਵੀ ਜੇ ਲਾਈਟ ਚਲੀ ਗਈ, ਨਹੀਂ ਨਹੀਂ ਇਨਵਰਟਰ ਚਾਹੀਦਾ ਜੀ ਇੱਥੇ, ਆਹ ਚਾਹੀਦਾ, ਫਲਾਣਾ ਚਾਹੀਦਾ। ਮੈਂ ਕਿਹਾ ਇਨਵਰਟਰ ਲੱਗਿਆ ਹੋਇਆ, ਇਹਨੇ ਚੈੱਕ ਕਰਾਇਆ। ਮਤਲਬ ਕਮੀ ਆਪਣੇ ਵੱਲੋਂ ਕੋਈ ਨਹੀਂ ਛੱਡ ਰਹੇ ਹਨ।
ਹੂੰ।
ਮੇਰਾ ਦਿਮਾਗ ਉੱਥੇ ਨਹੀਂ ਜਾ ਰਿਹਾ ਜਿੱਥੇ ਇਹਨਾਂ ਦਾ ਦਿਮਾਗ ਜਾ ਰਿਹਾ ਸੀ ਬੱਚੇ ਨੂੰ ਆਹ ਚਾਹੀਦਾ, ਕੈਟਲ ਇੱਦਾਂ ਦੀ ਚਾਹੀਦੀ ਹੈ, ਇੱਦਾਂ ਸਾਫ਼ ਕਰਕੇ ਇੱਦਾਂ, ਕਿਉਂਕਿ ਜਦੋਂ ਮਤਲਬ ਫੀਡ ਜਿਹੜੀ ਹੈਗੀ ਹੈ ਨਾ ਮਦਰ ਤੋਂ ਨਹੀਂ ਮਿਲਣੀ ਤਾਂ ਫਿਰ ਬੱਚੇ ਦੀ ਵਿਸ਼ੇਸ਼ ਧਿਆਨ ਦੀ ਲੋੜ ਹੈ। ਜੋ ਡਾਕਟਰ ਨੇ ਲਿਖਿਆ ਉਹਦੇ ਮੁਤਾਬਕ ਹਰ ਇੱਕ ਚੀਜ਼ ਮਤਲਬ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਬੱਚੇ ਜਿਹੜੇ ਹੈਗੇ, ਮੈਨੂੰ ਲੱਗਦਾ ਵੀ ਚਲੋ ਹੁਣ ਜਿਹੜੇ ਮੈਂ ਕਹਿ ਲਓ
ਇਸ ਦੇ ਵਿੱਚ ਇਸ ਦੇ ਵਿੱਚ ਪੁਲਿਸ ਦੇ ਸਿਰਫ ਧਿਆਨ ਚ ਲਿਆਉਣ ਦੀ ਗੱਲ ਹੁੰਦੀ ਹੈ ਕਿ ਸਾਡੇ ਕੋਲੇ ਬੱਚਾ ਆਇਆ, ਉਹਨਾਂ ਕੋਲੇ ਇੱਕ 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 ਰਿਪੋਰਟ ਦੇ ਤੌਰ ਤੇ ਦਰਜ ਕਰਵਾ ਦਿਓ ਕਿ ਸਾਡੇ ਕੋਲੇ ਬੱਚਾ ਆਇਆ ਹੋਇਆ, ਜਾਂ ਫਿਰ ਇਸ ਦੇ ਵਿੱਚ ਪ੍ਰਕਿਰਿਆ ਵੀ ਵਿੱਢੀ ਜਾਂਦੀ ਹੈ ਕਿ ਉਹਨਾਂ ਦੇ ਮਾਪਿਆਂ ਨੂੰ ਲੱਭਣ ਦੀ ਕੋਸ਼ਿਸ਼ ਹੋਵੇ, ਕਿਉਂ ਹੋਇਆ, ਕਿਵੇਂ ਵਾਪਰਿਆ।
ਹਾਂ ਸਰ,
ਇਹ ਇਹ ਮਤਲਬ ਸੰਸਥਾ ਦੇ ਕ੍ਰਾਈਟੇਰੀਆ ਦੇ ਅੰਦਰ ਹੈ ਜਾਂ ਉਸ ਤੋਂ ਬਾਹਰ ਰੱਖਿਆ ਹੋਇਆ ਹੈ ਕਿ ਠੀਕ ਹੈ, ਬੱਚਾ ਤਾਂ ਹੀ ਸੰਸਥਾ ਕੋਲੇ ਪਹੁੰਚਦਾ ਜੇ ਪਿੱਛੇ ਸਮਰੱਥਾ ਨਹੀਂ ਹੈਗੀ ਜਾਂ ਕੁਝ ਕਾਰਨ ਹੈਗੇ ਆ?
ਇਹਦਾ ਅੰਦਾਜ਼ਾ ਆਪਾਂ ਇਸ ਗੱਲ ਤੋਂ ਲਗਾ ਸਕਦੇ ਹਾਂ, ਜਦੋਂ ਸਾਨੂੰ ਪ੍ਰਸ਼ਾਸਨ ਨੇ ਕਿਹਾ ਸੀ ਤੇ ਕੈਮਰਾ ਲਗਾਓ, ਅਸੀਂ ਰਿਫਿਊਜ਼ ਕਰਤਾ ਵੀ ਕੈਮਰਾ ਨਹੀਂ ਲਗਾਉਣਾ ਸੀ, ਕਿਉਂਕਿ ਅਸੀਂ ਦੇਖ ਲਿਆ ਕਿ ਬੱਚਿਆਂ ਨੂੰ ਝਾੜੀਆਂ 'ਚ ਵੀ ਛੱਡਦੇ ਦੇਖੇ, ਅਸੀਂ ਲੈ ਕੇ ਵੀ ਆਏ ਝਾੜੀਆਂ ਵਿੱਚੋਂ ਕੱਢ ਕੇ, ਤੇ ਅਸੀਂ ਡਸਟਬਿਨਾਂ 'ਚੋਂ ਵੀ ਬੱਚੇ ਦੇਖੇ ਤੇ ਕੱਢੇ ਹੈ, ਤੇ ਇਸ ਕਰਕੇ ਅਸੀਂ ਕੈਮਰਾ ਨਹੀਂ ਲਗਾ ਸਕਦੇ। ਉਹਨੇ ਕਿਹਾ ਵੀ ਠੀਕ ਹੈ। ਮੈਂ ਕਿਹਾ ਇਹਦੀ ਅਸੀਂ ਡਿਸਕਲੋਜ਼ ਨਹੀਂ ਕਰਾਂਗੇ, ਕੋਈ ਜੇ ਬਾਈ ਚਾਂਸ ਕੋਈ ਚੀਜ਼ ਕਿਤੇ ਨੋਟਿਸ ਵਿੱਚ ਆ ਵੀ ਜਾਵੇ, ਸਾਡੇ ਬਾਹਰ ਜਿਹੜਾ ਗੇਟ ਤੇ ਚੌਵੀ ਘੰਟੇ ਖੜਦਾ ਹੈ, ਵੀ ਇਹਨੂੰ ਡਿਸਕਲੋਜ਼ ਨਹੀਂ ਕਰਾਂਗੇ, ਤਾਂ ਵੀ ਬੱਚੇ ਸਾਨੂੰ ਫਿਰ ਦੁਬਾਰੇ ਉੱਦਾਂ ਹੀ ਉਹਨਾਂ ਹਾਲਾਤਾਂ 'ਚ ਮਿਲਣਗੇ। ਤੇ ਇਹਦਾ ਮਤਲਬ ਪ੍ਰਸ਼ਾਸਨ ਨੇ ਇਸ ਗੱਲ ਨੂੰ ਐਕਸੈਪਟ ਕੀਤਾ। ਇਹਦਾ ਮਤਲਬ ਪੁਲਿਸ ਕੋਲ ਇਨਫੋਰਮੇਸ਼ਨ ਦੇਣਾ ਦਾ ਪਰਪਸ ਇਹ ਨਹੀਂ ਹੋਏਗਾ, ਉਹਦੇ ਕੋਲ ਇਨਫੋਰਮੇਸ਼ਨ ਦੇਣ ਦਾ ਮਤਲਬ ਇੱਕ ਡੀ ਡੀ ਆਰ ਜਿਹੜੀ ਹੈ, ਪ੍ਰੋਟੋਕੋਲ ਹੈਗਾ ਗਵਰਨਮੈਂਟ ਦਾ, ਉਹਨਾਂ ਕੋਲੋਂ ਉੱਥੇ ਪੁਲਿਸ ਰਿਪੋਰਟ ਜਿਹੜੀ ਹੁੰਦੀ ਹੈ ਤੇ ਨਾਲ ਦੀ ਨਾਲ ਚਾਈਲਡ ਵੈਲਫੇਅਰ ਕਮੇਟੀ ਕੋਲ ਜਾਂਦੀ ਹੈਗੀ ਹੈ, ਤੇ child welfare committee as per the Adoption Act of India ਉਹਦੇ ਮੁਤਾਬਕ ਫਿਰ ਉਹ ਪ੍ਰੋਸੀਜਰ 'ਚ ਪੈਂਦਾ।
ਹਾਂ ਹਾਂ, ਪ੍ਰੋਟੋਕੋਲ।
ਇਸ਼ੂਲੈਸ ਕਪਲ ਜਿਹੜੇ ਆਪਣੇ ਆਪ ਨੂੰ ਰਜਿਸਟਰਡ ਕਰਦੇ ਹੈਗੇ ਆ ਕਾਰਾਂ ਦੇ, ਜਿਹੜੀ ਗਵਰਨਮੈਂਟ ਦਾ ਪੋਰਟਲ ਬਣਾਇਆ ਹੋਇਆ, ਉਹਦੇ ਮੁਤਾਬਕ ਫਿਰ ਜਿਹੜੇ ਜਿਹੜੇ ਜਿੰਨੇ ਵੀ ਮਤਲਬ ਅਡੋਪਸ਼ਨ ਸੈਂਟਰ ਹੈ, ਉਹਨਾਂ ਵਿੱਚੋਂ ਨਾਲ ਦੀ ਨਾਲ ਬੱਚੇ ਫਿਰ ਜਿਹੜੇ ਐਲੀਜੀਬਲ ਹੁੰਦੇ ਆ ਅਡੋਪਸ਼ਨ ਦੇ ਲਈ, ਉਹਨਾਂ ਕੋਲ ਚਲੇ ਜਾਂਦੇ ਆ। ਤੇ ਮਤਲਬ ਗੱਲ ਸਵਾਲ ਤਾਂ ਇਹੀ ਸੀ ਵੀ ਅਡੋਪਸ਼ਨ ਠੀਕ ਹੈ ਗੱਲ, ਪਰ ਔਰਫਨ ਬੱਚੇ ਸਾਡੇ ਰੁਲਦੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਕਰੋੜਾਂ ਦੀ ਗਿਣਤੀ ਦੇ ਵਿੱਚ ਬੱਚੇ ਰੁਲਦੇ ਆ, ਤੇ ਉਹ ਕੱਲ੍ਹ ਨੂੰ ਸਾਡਾ ਸਮਾਜ ਕਿੱਦਾਂ ਦਾ ਹੋਊਗਾ, ਕਿਉਂਕਿ ਉਹਨਾਂ ਨੂੰ ਲੋੜੀਂਦਾ ਵਾਤਾਵਰਨ ਨਹੀਂ ਮਿਲਣਾ।
ਰੋਲ ਦੇ ਸਵਾਲ ਤਾਂ ਇੱਥੇ ਹੀ ਖੜਾ ਹੈ। ਹੂੰ ਇਹ ਤਾਂ ਗੱਲ ਠੀਕ ਹੈ ਕਿ ਕਿਸੇ ਸੰਸਥਾ ਕੋਲ ਕੋਈ ਬੱਚਾ ਪਹੁੰਚ ਜਾਂਦਾ ਤਾਂ ਉਹਦੀ ਪਰਵਰਿਸ਼ ਚੰਗੇ ਢੰਗ ਨਾਲ ਹੋ ਸਕਦੀ ਹੁੰਦੀ ਹੈ, ਤੇ ਬਹੁਤ ਸਾਰੇ ਬੱਚੇ ਆ ਜਿਨ੍ਹਾਂ ਦਾ ਪਤਾ ਹੀ ਨਹੀਂ ਲੱਗਦਾ ਕਿੱਥੇ ਰਹਿੰਦੇ ਨੇ, ਕਿੱਦਾਂ।
ਵੀਰ ਜੀ, ਡੇਢ ਪਰਸੈਂਟ ਬੱਚੇ ਪਹੁੰਚਦੇ ਆ, ਡੇਢ ਪਰਸੈਂਟ ਬੱਚੇ ਪਹੁੰਚਦੇ ਆ ਸੰਸਥਾਵਾਂ ਦੇ ਕੋਲ, ਡੇਢ ਪਰਸੈਂਟ ਤੋਂ ਵੀ ਘੱਟ ਹੈ, ਤੇ ਡੇਢ ਪਰਸੈਂਟ ਤੋਂ ਵੱਧ ਵਾਲੇ ਕਰੋੜਾਂ ਦੀ ਗਿਣਤੀ ਦੇ ਵਿੱਚ ਉਹ ਕਿੱਥੇ ਜਾਂਦੇ ਆ?
ਹੂੰ
ਉਹ ਪਤਾ ਨਹੀਂ ਵਿਚਾਰੇ ਕਿੱਦਾਂ ਉਹਨਾਂ ਦੀ ਪਰਵਰਿਸ਼ ਕਿੱਦਾਂ ਕੋਈ ਕਰਦਾ ਤੇ ਕਿੱਦਾਂ ਉਹਨਾਂ ਨੂੰ ਯੂਜ਼ ਕਰਦਾ। ਬੜੇ ਅਜੀਬ ਹਾਲਾਤ ਸਾਹਮਣੇ ਆਉਂਦੇ ਆ। ਕਹਿੰਦੇ ਬੱਚਾ ਸਾਨੂੰ ਕੰਮ ਕਰਨ ਲਈ ਚਾਹੀਦਾ। ਕਈਆਂ ਨੇ ਤਾਂ ਸਾਨੂੰ ਇਹ ਵੀ ਦੱਸਿਆ।
ਹੂੰ
ਮੈਂ ਕਿਹਾ ਬੱਚਾ ਕਾਹਦੇ ਵਾਸਤੇ ਅਡੋਪਟ ਕਰਨਾ ਤੁਸੀਂ? ਕਹਿੰਦੇ ਵੀ ਸਾਨੂੰ ਇੱਦਾਂ ਵੀ ਘਰ ਦੇ ਕੰਮਾਂ 'ਚ ਹੈਲਪ ਕਰੂਗਾ।
ਹਾਂ, ਅੱਛਾ, ਇਸ ਤਰ੍ਹਾਂ ਦੇ ਲੋਕ ਵੀ ਆਉਂਦੇ ਨੇ ਤੁਹਾਡੇ ਕੋਲ?
ਮਤਲਬ ਪਤਾ ਨਹੀਂ ਬੱਚੇ ਨਾਲ ਕੀ ਕੁਛ ਹੋਵੇ। ਮਤਲਬ ਮੇਰੀ ਤਾਂ ਕਈ ਸਾਲ ਦੀਆਂ ਪੁਰਾਣੀਆਂ ਮਤਲਬ ਇਹੋ ਜਿਹੀਆਂ ਘਟਨਾਵਾਂ, ਜਦੋਂ ਮੈਂ ਪੁੱਛਿਆ ਨੇੜੇ ਹੋ ਕੇ, ਮੈਂ ਕਿਹਾ ਜੀ ਤੁਹਾਡੀ ਭਾਵਨਾ ਮਤਲਬ ਵੀ ਕੀ ਹੈਗੀ ਹੈ, ਬੱਚੇ ਨੂੰ ਅਡੋਪਟ ਕਰਨਾ ਚਾਹੁੰਦੇ ਤੁਸੀਂ ਇਸ ਤਰੀਕੇ? ਕਹਿੰਦੇ ਜੀ ਅਸੀਂ ਸੋਚਦੇ ਹਾਂ ਵੀ ਸਾਡੇ ਘਰ ਦੇ ਕੰਮ ਕਰਦੇ ਵੀ ਸਾਡੀ ਹੈਲਪ ਕਰੂਗਾ। ਮਤਲਬ ਇਸੇ ਕਰਕੇ ਗੌਰਮੈਂਟ ਨੂੰ ਥੋੜ੍ਹੀਆਂ ਪਾਲਿਸੀ ਜਿਹੜੀਆਂ ਸਟਰੋਂਗ ਬਣਾਉਣੀਆਂ ਪੈਂਦੀਆਂ ਨਾ, ਤੇ ਤਾਂ ਕਿ ਬੱਚਿਆਂ ਦੇ ਪ੍ਰਤੀ ਜਿਹੜਾ ਹੈਗਾ ਵੀ ਬੱਚਿਆਂ ਨਾਲ ਧੱਕਾ ਨਾ ਹੋਵੇ।
ਹੂੰ ਹੂੰ
ਤੇ ਮੈਂ ਉਹੀ ਬੇਨਤੀ ਕਰਦਾ ਸੀ ਵੀ ਬੱਚੇ ਐਸੇ ਹੈ ਬਹੁਤ ਜ਼ਿਆਦਾ, ਕਰੋੜਾਂ ਦੀ ਗਿਣਤੀ 'ਚ ਐਸੇ ਬੱਚੇ ਹੈਗੇ ਜਿਨ੍ਹਾਂ ਵੱਲ ਵਿਸ਼ੇਸ਼ ਇਹਨਾਂ ਲਈ ਬਜਟ ਬਣਨਾ ਚਾਹੀਦਾ। ਹੁਣ ਇਹਨਾਂ ਲਈ ਜੇ ਆਪਾਂ ਦੇਖੀਏ ਨਾ ਚਾਈਲਡ ਕੇਅਰ ਇੰਸਟੀਚਿਊਟ, ਉਹ ਹੈ ਕਿੰਨੇ ਕੁ ਹੈ?
ਮਤਲਬ ਟੋਟਲ ਜਿਹੜੇ ਹੈਗੇ ਆ ਉਹਨਾਂ ਬੱਚਿਆਂ ਦੀ ਡੇਢ ਪਰਸੈਂਟ ਸੰਭਾਲ ਕਰਨ ਵਾਸਤੇ ਵੀ ਨਹੀਂ ਬਣੇ ਹੋਏ, ਡੇਢ ਪਰਸੈਂਟ। ਤੇ ਮਤਲਬ ਜੇ ਤਿੰਨ ਕਰੋੜ ਬੱਚੇ ਆ ਤਾਂ ਉਹਦੇ ਵਿੱਚੋਂ ਡੇਢ ਪਰਸੈਂਟ ਨੂੰ ਸੰਸਥਾਵਾਂ ਸੰਭਾਲ ਸਕਦੀਆਂ, ਉਹਦੇ ਵਿੱਚ ਦਸ ਪਰਸੈਂਟ ਗੌਰਮੈਂਟ ਜਿਹੜੀ ਹੈਗੀ ਸੰਭਾਲਦੀ ਹੈ।
ਹੂੰ
ਤੇ ਫਿਰ ਉਹਦੇ ਵਿੱਚ ਸੰਭਾਲ ਦੇ ਇੰਤਜ਼ਾਮ ਕਿੱਦਾਂ ਦੇ ਹੈਗੇ ਸਾਰਿਆਂ ਦੇ, ਇਹਦੇ ਉੱਤੇ ਗੌਰਮੈਂਟ ਨੂੰ ਬਜਟ ਬਣਾਉਣਾ ਚਾਹੀਦਾ ਹੈ, ਪਾਲਿਸੀ ਬਣਾਉਣੀ ਚਾਹੀਦੀ ਹੈ ਤਾਂ ਕਿ ਬੱਚਿਆਂ ਨੂੰ ਉਹਦੀ ਪਰਵਰਿਸ਼ ਅੱਛੀ ਹੋ ਸਕੇ, ਅੱਛੇ ਸੰਸਕਾਰ ਮਿਲ ਸਕਣ, ਕੱਲ੍ਹ ਨੂੰ ਅੱਛਾ ਨਾਗਰਿਕ ਬਣ ਸਕੇ, ਸਮਾਜ ਦਾ ਤਾਂ ਹੀ ਵੀ ਵਿਕਾਸ ਕਰੂਗਾ ਨਾ, ਗੱਲਾਂ ਨਾਲ ਤੇ ਵਿਕਾਸ ਨਹੀਂ ਕਰਨਾ।
ਹੂੰ ਬਿਲਕੁਲ ਜੀ। ਅੱਛਾ ਭੈਣ ਜੀ, ਇਹ ਬੱਚੇ ਦੀ ਅਡੋਪਸ਼ਨ ਵਾਸਤੇ ਕੋਈ ਆਉਂਦਾ ਹੈ ਤਾਂ ਮਤਲਬ ਸੰਸਥਾ ਦਾ ਇਹ ਕ੍ਰਾਈਟੇਰੀਆ ਕਿ ਅਡੋਪਸ਼ਨ ਵਾਸਤੇ ਦੇ ਦਿੱਤਾ ਜਾਂਦਾ ਬੱਚਾ, ਜਾਂ ਹੁਣ ਤੱਕ ਕਿਸੇ ਨੇ ਅਪਰੋਚ ਕੀਤੀ ਹੈ ਕੋਈ ਵੀਡੀਓ ਬਾਹਰ ਆਉਣ ਤੋਂ ਬਾਅਦ, ਇਸ ਘਟਨਾ ਤੋਂ ਬਾਅਦ ਕਿਸੇ ਨੇ ਇਸ ਤਰ੍ਹਾਂ ਦੀ ਅਪਰੋਚ ਕੀਤੀ ਹੈ ਕਿ ਬੱਚਾ ਸਾਨੂੰ ਦੇ ਦਿਓ, ਜਾਂ ਇਸ ਬੱਚੇ ਬਾਰੇ ਅੱਗੇ ਤੁਸੀਂ ਕੀ ਸੋਚ ਰਹੇ ਹੋ?
ਹਾਂਜੀ, ਰੈਗੂਲਰ ਅਪਰੋਚ ਕਰ ਰਹੇ ਲੋਕ। ਜਦੋਂ ਤੋਂ ਵੀਡੀਓ ਵਾਇਰਲ ਹੋਈ ਆ, ਇੰਸਟਾਗ੍ਰਾਮ ਤੇ ਕਾਫੀ ਲੋਕਾਂ ਨੇ ਅਪਰੋਚ ਕੀਤੀ ਆ ਤੇ ਉਹ ਸਾਡੇ ਕੋਲ ਰੈਗੂਲਰ ਫੋਨ ਕਰ ਰਹੇ ਆ। ਮਿੰਟ ਦੇ ਵਿੱਚ ਕਈ ਕਈ ਕਾਲਸ ਆਉਂਦੀਆਂ, ਕਈ ਕਈ ਮਿਸ ਹੋ ਜਾਂਦੀਆਂ ਹੈਗੀਆਂ ਤੇ ਹੁਣ ਤੱਕ ਰੈਗੂਲਰ ਚੱਲ ਰਹੀਆਂ ਹੈਗੀਆਂ। ਬਹੁਤ ਇੱਦਾਂ ਦੇ ਇਸ਼ੂਲੈਸ ਕਪਲ ਸਾਹਮਣੇ ਆ ਰਹੇ ਆ ਜਿਨ੍ਹਾਂ ਨੂੰ ਕਿ ਲੋੜ ਹੈਗੀ ਆ ਬੱਚਿਆਂ ਦੀ, ਜਿਹੜੇ ਕਿ ਇਹਨੂੰ ਅਡਾਪਟ ਕਰ ਜਾਂ ਕਰਨਾ ਚਾਹੁੰਦੇ ਆ। ਕਈ ਉਹਦੀ ਫੇਸ ਅਪੀਅਰੈਂਸ ਦੇਖ ਕੇ ਉਹਨੂੰ ਮਤਲਬ ਇੰਨਾ ਦਿਲ ਤੋਂ ਟੱਚਿੰਗ ਉਹਨਾਂ ਨੂੰ ਫੀਲ ਹੁੰਦਾ, ਉਹ ਕਹਿੰਦੇ ਆ ਵੀ ਸਾਨੂੰ ਦੇ ਦਿਓ, ਅਸੀਂ ਪਾਲਾਂਗੇ।
ਹਾਂ, ਬੱਚਾ ਬੜਾ ਪਿਆਰਾ, ਕਿਊਟ ਹੈ ਜੀ।
ਬਟ ਬਹੁਤ ਇਸ਼ੂਲੈਸ ਕਪਲ ਹੈ ਜਿਹੜੇ ਵਿਚਾਰੇ ਤਰਸਦੇ ਹੈਗੇ ਆ। ਤੇ ਇਹ ਸਾਰਾ ਜਿਹੜੇ ਕਿ ਇੱਦਾਂ ਕ੍ਰੈਡਲ ਦੇ ਵਿੱਚ ਆਉਂਦਾ, ਉਹ ਸਾਹਮਣੇ ਹੀ ਹੁੰਦਾ ਕਿ ਵੀ ਪੇਰੈਂਟਸ ਵੱਲੋਂ ਹੀ ਇਹ ਬੱਚਾ ਛੱਡਿਆ ਗਿਆ ਹੈਗਾ ਤੇ ਉਹ ਕੇਸ ਵਿੱਚ ਫਿਰ ਇਹ ਅਡੋਪਸ਼ਨ ਦੇ ਵਿੱਚ ਜਾਂਦੇ ਆ, because ਇਹ ਐਨ ਜੀ ਓਜ਼ ਨੂੰ mostly C C I child care institute registered ਕਰ ਦਿੱਤਾ ਜਾਂਦਾ ਸਰਕਾਰ ਵੱਲੋਂ ਤੇ ਉਹ ਸਾਰੇ ਕਾਰਾ ਦੇ ਅੰਡਰ ਰਜਿਸਟਰਡ ਹੋ ਜਾਂਦੇ ਆ ਬੱਚੇ, ਜਿੱਥੋਂ ਕਿ ਸੀਨੀਓਰਿਟੀ ਵਾਈਜ਼ ਜਿਨ੍ਹਾਂ ਨੇ ਰਜਿਸਟ੍ਰੇਸ਼ਨ ਕਰਾਈ ਹੁੰਦੀ ਆ, ਉਹਨਾਂ ਦਾ ਸੀਨੀਓਰਿਟੀ ਵਾਈਜ਼ ਅਡੋਪਸ਼ਨ 'ਚ ਨੰਬਰ ਲੱਗ ਜਾਂਦਾ, ਜਿੱਦਾਂ ਜਿੱਦਾਂ ਬੱਚੇ ਜਾਂਦੇ ਹੈ।
ਤੁਸੀਂ ਆਪਣੀ ਇੱਛਾ ਨਾਲ ਨਹੀਂ ਦੇ ਸਕਦੇ, ਜਾਂ ਕੋਈ ਇੱਛਾ ਨਾਲ ਕੋਈ ਚਾਹਵੇ ਕਿ ਨਹੀਂ ਇਹ ਬੱਚੇ ਨੂੰ ਮੈਂ ਹੀ ਲਿਜਾਣਾ ਚਾਹੁੰਦਾ?
ਸਾਡੇ ਕੋਲ ਤਾਂ ਨਾਲ ਦੀ ਨਾਲ ਚਲਾ ਜਾਂਦਾ ਜੀ ਬੱਚਾ, ਸਾਡੇ ਕੋਲ ਤਾਂ ਨਾਲ ਦੀ ਨਾਲ ਪ੍ਰੋਸੀਜਰ 'ਚ ਪੈ ਜਾਂਦਾ। ਜਿਸ ਵੇਲੇ ਰਾਤ ਨੂੰ ਜੇਕਰ ਗਿਆਰਾਂ ਵੱਜ ਕੇ ਪੰਜਾਹ ਮਿੰਟ ਤੇ ਬੱਚਾ ਆਇਆ ਤਾਂ ਬਾਰਾਂ ਵਜੇ ਪੁਲਿਸ ਵਾਲਾ ਉੱਥੇ ਆ ਗਏ ਸੀ, ਪੁਲਿਸ ਵਾਲੇ ਐਸ ਐਚ ਓ ਸਾਹਿਬ, ਤੇ ਨਾਲ ਦੀ ਨਾਲ ਚਾਈਲਡ ਵੈਲਫੇਅਰ ਕਮੇਟੀ ਦੇ ਕੋਲ ਇਨਫੋਰਮੇਸ਼ਨ ਪਹੁੰਚ ਗਈ ਸੀ, ਆਨਲਾਈਨ ਰਜਿਸਟਰਡ ਹੋ ਗਿਆ ਬੱਚਾ ਕਿ ਇਹ ਬੱਚੇ ਨੂੰ ਸੰਸਥਾ ਨਹੀਂ ਦੇ ਸਕਦੀ, ਇਸ ਬੱਚੇ ਨੂੰ ਤਾਂ ਜੋ ਗੌਰਮੈਂਟ ਦਾ ਅਡਾਪਸ਼ਨ ਐਕਟ ਹੈ ਉਹਦੇ ਮੁਤਾਬਕ ਹੀ ਦਿੱਤਾ ਜਾਣਾ ਹੈ।
ਹੂੰ ਹਾਂ,
ਬੱਚਾ ਤਾਂ ਸਾਡੇ ਕੋਲ ਪੰਜ ਦਿਨ ਵੀ ਰਹਿ ਸਕਦਾ, ਚਾਰ ਦਿਨ ਵੀ ਰਹਿ ਸਕਦਾ, ਉਸ ਬੱਚਾ ਤਾਂ ਹੁਣ ਉਹ ਸਰਕਾਰ ਦੇ ਅਕੋਰਡਿੰਗ ਉਹ ਐਕਟ ਦੇ ਮੁਤਾਬਕ ਹੀ ਦਿੱਤਾ ਜਾਣਾ ਹੈ।
ਹੂੰ
ਜਿਨ੍ਹਾਂ ਨੇ ਕਾਰਾ ਜਿਹੜੀ ਜਿਹੜਾ ਜਿਹੜੀ ਪੋਰਟਲ ਬਣਾਇਆ ਨਾ ਗੌਰਮੈਂਟ ਦਾ, ਇਹ ਆਨਲਾਈਨ ਰਜਿਸਟ੍ਰੇਸ਼ਨ ਹੋਣੀ ਹੈ, ਬੱਚਾ ਨਾਲ ਦੀ ਨਾਲ ਰਜਿਸਟਰਡ ਹੋ ਗਿਆ ਉੱਥੇ। ਹੁਣ PrabhAasra ਦਾ ਰੋਲ ਨਹੀਂ ਰਿਹਾ, PrabhAasra ਸਿਰਫ ਪਾਲਦਾ ਹੈ ਬੱਚਿਆਂ ਨੂੰ, ਸੰਭਾਲਦਾ ਹੈ
ਹੂੰ ਸੰਭਾਲ ਰਹੇ।
ਸੰਭਾਲਦਾ, ਕੇਅਰ ਕਰਦਾ, ਉਹਦੀਆਂ ਲੋੜਾਂ ਪੂਰੀਆਂ।
ਜਿੰਨੀ ਦੇਰ ਜਿੰਨੀ ਦੇਰ ਤੱਕ ਮਤਲਬ ਉਹ ਨਹੀਂ। ਹੁਣ ਤਾਂ ਪ੍ਰੋਸੀਜਰ 'ਚ ਪਿਆ ਹੋਇਆ, ਅੱਜ ਵੀ ਬੱਚਾ ਜਾ ਸਕਦਾ, ਕੱਲ੍ਹ ਨੂੰ ਵੀ ਬੱਚਾ ਜਾ ਸਕਦਾ। ਉਹ ਉਹ ਅਸੀਂ ਅਸੀਂ ਨਹੀਂ ਕੁਛ ਵੀ ਕਰ ਸਕਦੇ।
ਹੂੰ
ਮੈਂ ਤੁਹਾਡੇ ਥਰੂ ਬੇਨਤੀ ਕਰਦਾ ਜੇ ਕਿਸੇ ਨੇ ਬੱਚਾ ਅਡੋਪਟ ਕਰਨਾ ਹੈ, ਉਹ ਜਿਵੇਂ ਮੈਡਮ ਨੇ ਦੱਸਿਆ ਨਾ ਵੀ ਕਾਰਾ ਦੀ ਜਿਹੜੀ ਵੈਬਸਾਈਟ ਹੈਗੀ ਹੈ ਉਸ 'ਤੇ ਜਾ ਕੇ ਰਜਿਸਟਰ ਕਰਾਉਣਾ ਹੈਗਾ, ਆਨਲਾਈਨ ਹੋ ਜਾਂਦਾ। ਜੇ ਹੈਲਪ ਦੀ ਲੋੜ ਹੋਵੇ ਤਾਂ ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਆਫੀਸਰ ਹਰ ਜ਼ਿਲ੍ਹੇ ਦੇ ਵਿੱਚ ਲੱਗੇ ਹੋਏ ਹੈ ਤੇ ਡੀ ਸੀ ਕੰਪਲੈਕਸ ਦੇ ਵਿੱਚ ਹੀ ਉਹਨਾਂ ਦਾ ਆਫਿਸ ਹੁੰਦਾ ਹੈ, ਉੱਥੇ ਜਾ ਕੇ ਮਤਲਬ ਉਹ ਲੋੜ ਦੱਸਣ ਆਪਣੀ ਤੇ ਉਹਨਾਂ ਦੀ ਪੂਰੀ ਹੈਲਪ ਕਰਦੇ ਹੈ, ਉਹਨਾਂ ਦੀ ਰਜਿਸਟ੍ਰੇਸ਼ਨ ਵਿੱਚ ਵੀ ਹੈਲਪ ਕਰਨਗੇ ਤੇ ਉਹਨਾਂ ਦੇ ਸਵਾਲਾਂ ਦੇ ਜਵਾਬ ਵੀ ਦੇਣਗੇ ਕਿ ਬੱਚਾ ਲੀਗਲੀ ਅਡੋਪਟ ਕਿੱਦਾਂ ਹੁੰਦਾ ਹੈ।
ਬਹੁਤ ਧੰਨਵਾਦ ਜੀ, ਸ਼ੁਕਰੀਆ।
ਬਹੁਤ ਬਹੁਤ।
ਔਰ ਗੱਲ ਇਹ ਹੈ ਕਿ ਸ਼ੁਰੂ ਦੇ ਵਿੱਚ ਜਿਸ ਜਿੱਥੋਂ ਅਸੀਂ ਗੱਲ ਸ਼ੁਰੂ ਕੀਤੀ ਕਿ ਅ, ਕੁਝ ਮਜਬੂਰੀਆਂ ਰਹੀਆਂ ਹੋਣਗੀਆਂ, ਕੁਝ ਤਮਾਮ ਚੀਜ਼ਾਂ ਹੋਣਗੀਆਂ, ਪਰ ਇਹ ਸਭ ਦੇ ਵਿਚਾਲੇ ਦੁੱਖ ਤਾਂ ਇਸ ਗੱਲ ਦਾ ਹੈ ਕਿ ਇੱਕ ਜੰਮਣ ਵਾਲੇ ਮਾਪੇ ਆਪਣੇ ਬੱਚੇ ਨੂੰ, ਆਪਣੇ ਜਿਗਰ ਦੇ ਟੁਕੜੇ ਨੂੰ ਵੱਖ ਕਿਵੇਂ ਕਰ ਸਕਦੇ ਆ? ਇਹ ਜਿਗਰਾ ਕਿੱਥੋਂ ਆਉਂਦਾ ਹੈ? ਜੇਕਰ ਆਪਾਂ ਇਸ ਗੱਲ ਨੂੰ ਵੀ ਸੱਚ ਮੰਨ ਲਈਏ ਕਿ ਅ, ਕੁੜੀਆਂ ਜਿਹੜੀਆਂ ਨੇ ਉਹ ਇੱਕ ਤੋਂ ਬਾਅਦ ਇੱਕ ਕੁੜੀ ਹੋ ਰਹੀ ਹੈ, ਤਾਂ ਉਹਦਾ ਵੀ ਸਾਹਮਣਾ ਕੀਤਾ ਜਾ ਸਕਦਾ। ਕੋਈ ਬਹੁਤ ਵੱਡੀ ਹਰਡਲ ਨਹੀਂ ਹੈਗੀ ਜ਼ਿੰਦਗੀ ਦੇ ਵਿੱਚ ਕਿ ਅ, ਕੁੜੀਆਂ ਨੂੰ ਕਿਵੇਂ ਸੰਭਾਲਾਂਗੇ, ਕੁੜੀਆਂ ਨੂੰ ਕਿਵੇਂ ਵਿਆਹਾਂਗੇ। ਇਹ ਵਾਹਿਗੁਰੂ ਨੇ ਸਾਰਿਆਂ ਵਾਸਤੇ ਦਾਣਾ ਪਾਣੀ ਲਿਖ ਕੇ ਭੇਜਿਆ ਹੁੰਦਾ। ਇਹਦੇ ਵਿੱਚ ਤੁਸੀਂ ਕਹੋ ਕਿ ਕੋਈ ਰੁਕਾਵਟ ਬਣੇਗੀ ਜਾਂ ਤੁਹਾਡੀ ਜ਼ਿੰਮੇਵਾਰੀ ਵਧੇਗੀ, ਇੱਕ ਇੱਕ ਧੀ ਦੀ ਜ਼ਿੰਮੇਵਾਰੀ ਵੀ ਓਡੀ ਹੈ ਔਰ ਜੇਕਰ ਪਰਮਾਤਮਾ ਨੇ ਤੁਹਾਨੂੰ ਚਾਰ ਦਿੱਤੀਆਂ ਤਾਂ ਜ਼ਿੰਮੇਵਾਰੀ ਉਹਨਾਂ ਦੀ ਵੀ ਓਨੀ ਹੈ। ਇਸ ਦੇ ਵਿੱਚ ਜ਼ਿਆਦਾ ਸੋਚਣਾ ਮੈਨੂੰ ਲੱਗਦਾ ਹੈ ਕਿ ਉਹ ਤੁਹਾਨੂੰ ਇਨਸਾਨ ਤੋਂ ਹੈਵਾਨ ਬਣਾਉਣ ਵਰਗੀ ਇੱਕ ਸਥਿਤੀ ਪੈਦਾ ਕਰਦਾ ਹੈ। ਤਾਂ ਅਸੀਂ ਇਸ ਬੱਚੀ ਦੇ ਵਾਸਤੇ ਬਹੁਤ ਸਾਰੀਆਂ ਦੁਆਵਾਂ ਦਿਲੋਂ ਕਰਦੇ ਹਾਂ ਕਿ ਬੱਚੀ ਜਿਹੜੀ ਹੈ ਤੰਦਰੁਸਤ ਰਵੇ, ਔਰ ਸਾਡੀਆਂ ਦੁਆਵਾਂ ਤਾਂ ਇਸ ਅ, ਵੀਰ ਜੀ ਹੋਰਾਂ ਵਾਸਤੇ ਔਰ ਭੈਣ ਜੀ ਹੋਰਾਂ ਵਾਸਤੇ ਵੀ ਹੈ, ਜਿਨ੍ਹਾਂ ਨੇ ਬਹੁਤ ਸਾਰੀਆਂ ਜ਼ਿੰਦਗੀਆਂ ਦੀ ਜ਼ਿੰਮੇਵਾਰੀ ਓਟੀ ਹੋਈ ਹੈ। ਸਦਾ ਇਹ ਸਿਹਤਯਾਬ ਰਹਿਣ ਔਰ ਬਹੁਤ ਸਾਰੇ ਬੱਚੇ ਜਿਹੜੇ ਆਪਣੇ ਮਾਪਿਆਂ ਤੋਂ ਵੱਖ ਹੋ ਜਾਂਦੇ ਆ ਜਾਂ ਕਿਸੇ ਵੀ ਕਾਰਨ ਕਰਕੇ ਇਹਨਾਂ ਕੋਲੇ ਪਹੁੰਚਦੇ ਆ, ਤਾਂ ਉਹਨਾਂ ਦੀ ਜ਼ਿੰਮੇਵਾਰੀ ਇਹ ਠੀਕ ਢੰਗ ਦੇ ਨਾਲ ਨਿਭਾਉਂਦੇ ਰਹਿਣ। ਆਪਣੇ ਸਹਿਯੋਗੀ ਗੁਰਦੇਵ ਸਿੰਘ ਨਾਲ ਮੈਂ ਰਵੀ ਸੰਗਰਾਹੂਰ, the unmute, Chandigarh.